ਕਹਿ ਰਹੇ ਪੰਜਾਬ ਤੋਂ ਸੀਡ ਕੈਲੀਫੋਰਨੀਆ ਚ ਆ ਰਿਹਾ।
ਕੈਲੀਫੋਰਨੀਆ 'ਚ ਆ।
ਇਹ ਕੰਮ ਉਲਟਾ ਨਹੀਂ ਹੋ ਗਿਆ? ਇਹਨਾਂ ਨੂੰ ਕੀ ਲੋੜ ਪੈ ਗਈ ਵੀ ਪੰਜਾਬ ਤੋਂ ਇਹਨਾਂ ਨੂੰ ਕਿਸਾਨ ਬੁਲਾਉਣੇ ਪੈ ਗਏ? ਇਹਦਾ ਮਤਲਬ ਵੀ ਸਾਡੇ ਕੋਲ ਕੁਝ ਤਾਂ ਹੈ ਨਾ ਹਲੇ ਵੀ।
ਉਹਨਾਂ ਨੇ ਹੁਣ ਕੁਲਫੀਆਂ ਬਣਾਤੀਆਂ ਗੰਨੇ।
ਗ੍ਰੀਨ ਦਾ ਮਤਲਬ ਕੀ ਹੈ ਜੀ?
ਗ੍ਰੀਨ ਦੇਖੋ, ਚਾਰ ਕ੍ਰਾਸ ਹੁੰਦੇ ਆ। ਸਭ ਤੋਂ ਖਤਰਨਾਕ ਲਾਲ ਕ੍ਰਾਸ ਦੀ ਦਵਾਈ ਹੈ। ਪਿਛਲੇ 35 ਸਾਲਾਂ ਤੋਂ ਸ਼ਾਇਦ ਹੀ ਮੈਂ ਜੇ 12,700 ਪਿੰਡ ਆ ਤਾਂ ਮੇਰਾ ਖਿਆਲ ਹੈ ਵੀ ਅੱਧੇ 6-7 ਹਜ਼ਾਰ ਪਿੰਡ ਮੈਂ ਪਿੰਡਾਂ 'ਚ ਜਾ ਚੁੱਕਿਆ। ਹਰ ਪਿੰਡ ਦਾ ਵੀਰ ਮੈਨੂੰ ਬੜਾ ਪਿਆਰ ਦਿੱਤਾ।
ਭੱਲਾ ਸਾਹਿਬ ਉੱਥੇ ਵੀ ਜੁਗ ਜੁਗ ਸੁਣਾਉਂਦੇ ਕਿ ਨਹੀਂ?
ਹਾਂਜੀ, ਬਿਲਕੁਲ ਜੀ, ਭੱਲਾ ਜੀ ਨਾਲ ਤਾਂ ਇੰਨਾ, ਮਤਲਬ ਇੰਨਾ ਜ਼ਿਆਦਾ ਹੈ ਕਿ ਫੈਮਿਲੀ ਰਿਲੇਸ਼ਨ ਹੈ।
ਠੀਕ ਹੈ ਜੀ। ਸਤਿ ਸ੍ਰੀ ਅਕਾਲ। ਪ੍ਰੋਗਰਾਮ Beriaan De Ber ਵਿੱਚ ਤੁਹਾਨੂੰ ਪਤਾ ਹੀ ਆਪਾਂ ਦਿਲ ਦੀਆਂ ਗੱਲਾਂ ਕਰਦੇ ਹਾਂ ਤੇ ਸਿਮਰਨ ਇੱਕ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਤੁਸੀਂ ਕਦੀ ਸੋਚਿਆ ਵੀ ਜਿਹੜੇ ਪੰਜਾਬ ਦੇ ਕਿਸਾਨ ਆ, ਆਪਾਂ ਕਿੰਨਾ ਪਿਆਰ ਕਰਦੇ ਕਿਸਾਨਾਂ ਨੂੰ, ਹਨਾ, ਮਿੱਟੀ ਨੂੰ ਕਿੰਨਾ ਪਿਆਰ ਕਰਦੇ, ਆਪਾਂ ਜੁੜੇ ਹੋਏ ਆ, ਪਰ ਕਦੀ ਕੁਝ ਇੱਦਾਂ ਹੋ ਸਕਦਾ ਜਿੱਦਾਂ ਬਾਕੀ ਜੋਬਾਂ, ਬੰਦਾ ਗਿਆ ਕੰਮ ਤੇ, 30 ਦਿਨਾਂ ਬਾਅਦ ਚੈੱਕ ਆ ਗਿਆ, ਉਹਨੂੰ ਪਹਿਲਾਂ ਪਤਾ ਕਿ ਇੰਨੇ ਪੈਸੇ ਆਉਣੇ ਆ ਮੇਰੇ ਮਹੀਨੇ ਬਾਅਦ, ਇੰਨਾ ਮੇਰਾ ਖਰਚਾ ਆ। ਉਹ ਗੱਲਾਂ ਕਦੀ ਦੂਰ ਦੁਰਾਡੇ ਦੀਆਂ ਹੋ ਜਾਣਗੀਆਂ ਵੀ 6 ਮਹੀਨਿਆਂ ਬਾਅਦ ਪਤਾ ਨਹੀਂ ਫਸਲ ਆਉਣੀ ਕਿ ਨਹੀਂ ਆਉਣੀ, ਜਾਂ ਹੋਰ ਵੀ ਬਹੁਤ ਸਾਰੀ, ਕਿਉਂਕਿ ਟੈਕਨੋਲੋਜੀ ਬਹੁਤ ਆ ਗਈ, AI ਆ ਗਈ ਆ। ਸਾਰੀਆਂ ਗੱਲਾਂ ਕਰਾਂਗੇ। ਸਾਡੇ ਕੋਲ ਖਾਸ ਮਹਿਮਾਨ ਪਹੁੰਚੇ ਆ, ਉਹਨਾਂ ਨੇ ਸਾਨੂੰ ਸਮਾਂ ਦਿੱਤਾ ਹੈ ਅੱਜ। ਉਹਨਾਂ ਤੋਂ ਜਾਣਾਂਗੇ ਉਹ ਕਿਉਂ ਖਾਸ ਆ। ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਇਸ ਬੰਨੇ ਲਾਈ ਆ। ਇਸ ਵਕਤ ਉਹ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਜਿਹੜੀ ਕਿ ਬਹੁਤ ਮਸ਼ਹੂਰ ਆ ਲੁਧਿਆਣੇ ਵਾਲੀ, ਨੰਬਰ 1 ਹੀ ਮੰਨਦੇ ਆ ਆਪਾਂ ਤਾਂ ਉਹਨੂੰ, ਕਿਉਂਕਿ ਅਸੀਂ ਮਿੱਟੀ ਨਾਲ ਜੁੜੇ ਲੋਕ ਆ, ਉਸ ਯੂਨੀਵਰਸਿਟੀ ਤੋਂ ਆਏ ਆ ਇੱਥੇ ਅਮਰੀਕਾ ਦੀ ਧਰਤੀ ਤੇ। ਉਹਨਾਂ ਤੋਂ ਜਾਣਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ ਮਲਵਿੰਦਰ ਸਿੰਘ ਮੱਲੀ ਜੀ, ਸਵਾਗਤ ਹੈ ਜੀ ਤੁਹਾਡਾ।
Thank you Simran, ਮੈਨੂੰ ਬਹੁਤ ਅੱਛਾ ਲੱਗਿਆ ਕਿ ਮੈਂ ਤੁਹਾਡੇ ਕੋਲ ਐਡੀ ਦੂਰੋਂ ਚੱਲ ਕੇ, ਤੇ ਕਦੀ ਸੋਚਿਆ ਨਹੀਂ ਸੀ ਵੀ ਤੁਹਾਡੇ ਕੋਲ ਅਸੀਂ ਇੱਥੇ ਪਹੁੰਚਾਂਗੇ ਔਰ ਆਪਣੀ ਦਿਲ ਦੀਆਂ ਗੱਲਾਂ ਕਰਾਂਗੇ, ਕਿਉਂਕਿ ਸਾਡਾ ਕਿਸਾਨਾਂ ਨਾਲ ਪਿਛਲੇ 35 ਸਾਲਾਂ ਤੋਂ ਸ਼ਾਇਦ ਹੀ ਮੈਂ ਜੇ 12,700 ਪਿੰਡ ਆ ਤਾਂ ਮੇਰਾ ਖਿਆਲ ਹੈ ਵੀ ਅੱਧੇ 6-7 ਹਜ਼ਾਰ ਪਿੰਡ ਮੈਂ ਪਿੰਡਾਂ 'ਚ ਜਾ ਚੁੱਕਿਆ। ਹਰ ਪਿੰਡ ਦਾ ਵੀਰ ਮੈਨੂੰ ਬੜਾ ਪਿਆਰ ਦਿੱਤਾ ਔਰ ਪਿੰਡਾਂ ਨੂੰ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਉਹਨਾਂ ਦੀ ਜ਼ਿੰਦਗੀ ਬਦਲਣ ਦੀ। ਬਹੁਤ ਸਾਰੇ ਬੱਚਿਆਂ ਨੂੰ ਆਪਣਾ ਨੌਕਰੀਆਂ ਦਿੱਤੀਆਂ ਪਿੰਡਾਂ ਦੇ ਬੱਚਿਆਂ ਨੂੰ। ਮੇਰਾ ਇਹ ਆ ਵੀ ਜਿੰਨਾ ਵੀ ਮੇਰਾ ਜੀਵਨ ਸੀਗਾ, ਜੇ ਕੋਈ ਬੰਦਾ ਦੇਖੇ ਤੇ ਜੇ ਮੈਂ ਅੱਜ ਇੱਥੇ ਆਇਆ ਤਾਂ ਸਿਰਫ ਕਿਸਾਨਾਂ ਕਰਕੇ ਹੀ ਆ। ਉਹਨਾਂ ਦੀ ਮਤਲਬ ਅਸੀਸਾਂ ਜਿਹੜੀਆਂ ਕਿਸਾਨਾਂ ਦੀਆਂ, ਜਿਹੜੀ ਉਹਨਾਂ ਦੀ ਸੇਵਾ ਕੀਤੀ ਹੈ।
ਤੁਸੀਂ ਕਿਸਾਨ ਪਰਿਵਾਰ ਨਾਲ ਹੀ ਸੰਬੰਧਿਤ ਹੋ?
ਹਾਂਜੀ, ਬਿਲਕੁਲ।
ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਪਿੰਡ ਨਕੋਦਰ ਦੇ ਕੋਲ ਪੈਂਦਾ ਬਾਗਪੁਰ, ਜਿਹੜਾ ਮਲਸੀਆਂ ਤੋਂ ਆਪਾਂ ਜਦੋਂ ਕਾਂਗਣਾ ਜਾਂਦੇ, ਇੱਕ ਭੋਡੀਪੁਰ ਇੱਕ ਛੋਟਾ ਜਿਹਾ ਕਸਬਾ ਹੈ, ਉੱਥੇ ਸਾਡੇ ਪਿੰਡ ਦੇ ਕੋਲ ਵਈਂ ਵੀ ਪੈਂਦੀ ਹੈ ਤੇ ਉਹ ਉਸ ਪਿੰਡ ਤੋਂ ਹੈ। ਅਸੀਂ ਜ਼ਿਆਦਾ ਆਲੂ ਹੀ, ਸਾਡੇ ਜਿਹੜੇ ਕਜ਼ਨ ਆ ਹੁਣ ਆਲੂ ਹੀ ਲਾਉਂਦੇ ਆ। ਤੇ ਮੈਂ ਪਿੰਡ ਪਹਿਲਾਂ ਤਾਂ ਚਲੋ ਖੇਤੀਬਾੜੀ, ਹੁਣ ਮੇਰਾ ਸਾਰਾ ਕਿਉਂਕਿ ਧਿਆਨ ਯੂਨੀਵਰਸਿਟੀ 'ਚ ਪੜ੍ਹਨ ਕਰਕੇ ਅਸੀਂ ਹੁਣ ਠੀਕ ਹੈ ਜਾਈਦਾ ਜ਼ਰੂਰ।
ਪਹਿਲੋਂ ਖੇਤੀ ਕੀਤੀ ਆਪ ਤੁਸੀਂ?
ਹਾਂਜੀ।
ਹੁਣ ਨਹੀਂ ਕਰਦੇ?
ਹੁਣ ਅੱਜ ਕੱਲ੍ਹ ਖੇਤੀ ਹੈਲਪ ਕਰੀਦੀ ਆ ਆਪਣੇ
ਕਿਉਂਕਿ ਰਿਸਰਚ ਦੇ ਵੱਲ ਚੱਲ ਗਏ ਤੁਸੀਂ,
ਜ਼ਿਆਦਾ ਹੋਣ ਕਰਕੇ ਇੰਨਾ ਟਾਈਮ ਨਹੀਂ ਮਿਲਦਾ, ਪਰ ਰਹੀਦਾ ਖੇਤਾਂ 'ਚ ਹੀ ਅਸੀਂ, ਚਾਹੇ ਉਹ ਕਿਸਾਨਾਂ ਨਾਲ, ਚਾਹੇ ਆਪਣੇ ਮਤਲਬ 2-3 ਇਹੋ ਜਿਹੇ ਦਿਨ ਹੁੰਦੇ ਆ ਵੀ ਅਸੀਂ ਬੂਟਿਆਂ ਨਾਲ ਕਿਵੇਂ ਗੱਲਾਂ ਕਰਨੀਆਂ, ਉਹੋ ਜਿਹੀ ਚੀਜ਼ ਕਰੀਦੀ।
ਚਲੋ ਆਪਾਂ ਇਹ ਸਾਰਾ ਤੁਹਾਡੇ ਕੋਲ ਪੁੱਛਾਂਗੇ। ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਬੜੀ ਮਸ਼ਹੂਰ ਆ ਪੰਜਾਬ ਦੀ ਇੱਕ ਨੰਬਰ ਦੀ, ਨਾਲੇ ਵੈਸੇ ਵੀ ਘਰ ਘਰ 'ਚ ਬਾਕੀ ਯੂਨੀਵਰਸਿਟੀਆਂ ਦਾ ਪਤਾ ਹੋਵੇ ਨਾ ਹੋਵੇ, ਆਪਣੇ ਸਾਰੇ ਪਿੰਡਾਂ 'ਚ ਇੱਕ ਯੂਨੀਵਰਸਿਟੀ ਦਾ ਸਾਰਿਆਂ ਨੂੰ ਪਤਾ ਹੁੰਦਾ। ਉਹਦੇ ਨਾਲ ਕਿੱਦਾਂ ਜੁੜੇ ਆ ਤੇ ਕਿੰਨੇ ਚਿਰ ਤੋਂ ਜੁੜੇ ਆ?
ਬਿਲਕੁਲ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨਾਲ ਮੈਂ ਮਤਲਬ 78 ਚ ਐਡਮਿਸ਼ਨ ਲਈ ਸੀ। ਤੇ 82 ਚ ਮੇਰੀ BSc ਹੋਈ, ਉਸ ਤੋਂ ਬਾਅਦ ਮੈਂ MSc ਕੀਤੀ ਤੇ ਮੈਂ ਮਤਲਬ 85 ਦਾ।
ਅੱਛਾ ਜੀ। MSc ਕਾਹਦੇ ਵਿੱਚ ਕੀਤੀ ਜੀ?
ਮੈਂ ਹਾਰਟੀਕਲਚਰ, ਖੇਤੀਬਾੜੀ ਹਾਰਟੀਕਲਚਰ ਚ ਕੀਤੀ ਹੈ, ਜਿਹੜਾ ਬਾਗਬਾਨੀ ਹੁੰਦਾ।
ਵਾਹ ਜੀ ਵਾਹ, ਠੀਕ। ਤੇ MSc ਤੋਂ ਬਾਅਦ ਵੀ ਕੋਈ ਪੜ੍ਹਾਈ ਕੀਤੀ ਕਿ ਉੱਥੇ ਫਿਨਿਸ਼ ਕੀਤੀ?
ਬਾਅਦ ਵਿੱਚ ਅਸੀਂ ਦੇਖੋ ਸਾਡੀਆਂ ਆਨਲਾਈਨ ਦੂਜੀਆਂ ਹੁੰਦੀਆਂ, ਜਿਵੇਂ ਡਾਕਟਰੇਟ ਦੀਆਂ ਡਿਗਰੀਆਂ, ਜਿਵੇਂ ਕਾਰਨਲ ਯੂਨੀਵਰਸਿਟੀ ਜੀਨ ਐਡੀਟਿੰਗ ਤੇ ਕਰਦੀ ਹੈ।
ਹੂੰ।
ਮਤਲਬ ਇਸ ਤਰ੍ਹਾਂ ਦੀਆਂ ਕਈ ਸਾਨੂੰ ਇਹੋ ਜਿਹੀਆਂ ਮਿਲ ਜਾਂਦੀਆਂ।
ਅੱਛਾ ਜੀ।
ਬਾਕੀ ਡਾਕਟਰੇਟ ਤਾਂ ਕੋਈ ਵੀ ਸਾਨੂੰ ਕਰ ਸਕਦਾ, ਲੇਕਿਨ ਜੇ ਪੜ੍ਹਾਈ ਜਿਹੜੀ ਯੂਨੀਵਰਸਿਟੀ PAU, ਲੇਕਿਨ PAU 'ਚ ਰਹਿਣ ਕਰਕੇ ਹੁਣ ਵੀ ਕੋਈ ਦਿਨ ਇਹੋ ਜਿਹਾ ਨਹੀਂ ਹੁੰਦਾ ਜਦੋਂ ਅਸੀਂ PAU ਨਾਲ ਨਹੀਂ ਜੁੜੀਦਾ।
ਹੂੰ।
ਕੋਈ ਕਿਸਾਨ ਮੇਲਾ ਨਹੀਂ ਜਿਹੜਾ ਜਿੱਥੇ ਨਹੀਂ ਜਾਈਦਾ।
ਹੂੰ। ਹੂੰ।
ਕੋਈ ਵੀ ਜਗ੍ਹਾ ਹੁੰਦੀ ਹੈ PAU, ਸਾਡੇ ਡਾਕਟਰ ਗੋਸਲ ਨੇ ਬਹੁਤ ਪਿਆਰ ਕਰਦੇ, ਮੇਰੇ ਅੱਛੇ ਦੋਸਤ ਨੇ, ਜਿੰਨਾ ਵੀ PAU ਨਾਲ ਹੈ, ਮਤਲਬ ਮੈਂ ਆਪਣੀ ਬਿਲਕੁਲ ਸਾਡੇ ਬਿਲਕੁਲ ਬਹੁਤ ਮਿਲਦੇ ਹਾਂ ਅਸੀਂ।
ਭੱਲਾ ਸਾਹਿਬ, ਬਾਲਮੁਕੰਦ ਸ਼ਰਮਾ ਮਿਲਦੇ ਹੁੰਦੇ ਜੀ?
ਹੁਣ ਪਿੱਛੇ ਜਿਹਾ ਭੱਲਾ ਜੀ ਦੀ ਬਾਲਮੁਕੰਦ ਦੀ ਬੇਟੀਆ ਦੀ ਵਿਆਹ ਸੀ, ਉੱਥੇ ਸਾਰੇ ਇਕੱਠੇ ਹੋਏ ਸੀ ਚੰਡੀਗੜ੍ਹ, ਉੱਥੇ ਗੁਰਭਜਨ ਗਿੱਲ ਜਾਂ ਭੱਲਾ ਵੀ ਮਿਲੇ।
ਅੱਛਾ ਜੀ। ਹਾਂਜੀ। ਭੱਲਾ ਸਾਹਿਬ ਉੱਥੇ ਵੀ ਜੋਕ ਜੋਕ ਸੁਣਾਉਂਦੇ ਕਿ ਨਹੀਂ?
ਹਾਂਜੀ ਬਿਲਕੁਲ ਜੀ, ਭੱਲਾ ਜੀ ਨਾਲ ਤਾਂ ਇੰਨਾ ਮਤਲਬ ਇੰਨਾ ਜ਼ਿਆਦਾ ਕਿ ਫੈਮਿਲੀ ਰਿਲੇਸ਼ਨ ਹੈ। ਹੁਣ ਭੱਲਾ ਜੀ ਤੁਹਾਨੂੰ ਪਤਾ ਵੀ ਜਦੋਂ ਵੀ ਉਹਨਾਂ ਨੇ ਤਾਂ ਮੇਰੇ ਵਿਆਹ 'ਚ ਵੀ, ਜਦੋਂ ਮੇਰਾ ਵਿਆਹ ਹੋਇਆ, ਭੱਲਾ, ਬਾਲਮੁਕੰਦ ਸ਼ਰਮਾ ਅਤੇ ਸੁਖਨੈਨ, ਇਹ ਤਿੰਨਾਂ ਨੇ ਆ ਕੇ ਪ੍ਰੋਗਰਾਮ ਕੀਤਾ, ਛਣਕਾਟਾ ਕੀਤਾ।
ਠੀਕ ਹੈ ਜੀ। ਹੂੰ। ਛਣਕਾਟਾ ਕੀਤਾ ਫਿਰ।
ਅਤੇ ਉਹ ਮੈਨੂੰ ਮਤਲਬ ਇੰਨਾ ਪਿਆਰ ਹੈ ਵੀ ਸਾਡਾ ਉਹਨਾਂ ਨੂੰ ਵੀ ਬੜੀ।
ਠੀਕ ਹੈ ਜੀ।
ਹੁਣ ਬਾਲਮੁਕੰਦ ਤਾਂ ਚਲੋ ਫੂਡ ਕਮਿਸ਼ਨਰ ਵੀ ਲੈ ਲਿਆ ਉਹਨਾਂ ਨੂੰ, ਉਹ ਪਿੱਛੇ ਜਿਹੇ ਇੱਥੇ ਹੋ ਕੇ ਗਏ।
ਅੱਛਾ ਜੀ।
ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਿਹਾ ਵੀ ਸਾਡੇ ਜਿਹੜੇ ਪੰਜਾਬ ਨੂੰ ਕਿਵੇਂ ਹੈਲਪ ਮਿਲ ਜਾਏ।
ਹੋਰ ਠੀਕ ਹੈ।
ਬਿਲਕੁਲ।
ਜਿਹੜਾ ਤੁਸੀਂ ਪੜ੍ਹਾਈ ਬਾਰੇ ਦੱਸਿਆ, ਤੁਸੀਂ ਹਾਰਟੀਕਲਚਰ ਦਾ ਡਿਗਰੀ ਲਈ ਆ, ਉਸ ਤੋਂ ਬਾਅਦ ਤੁਸੀਂ PhD ਵੀ ਕੀਤੀ ਆ?
ਹਾਂਜੀ ਹਾਂਜੀ ਹਾਂਜੀ, ਮੈਂ ਐਕਚੁਅਲੀ ਮੇਰਾ ਜਿਹੜਾ, ਕਿਉਂਕਿ ਸਾਡੀ ਜਿਹੜੀਆਂ ਮੈਂ ਉਸ ਤੋਂ ਬਾਅਦ ਵੀ ਤਾਂ ਹੀ ਡਾਕਟਰ ਬਣਨ ਦਾ ਤੁਹਾਨੂੰ ਪਤਾ ਹੀ ਹੈ।
ਹਾਂਜੀ ਬਿਲਕੁਲ, ਡਾਕਟਰੇਟ ਦੀ ਡਿਗਰੀ ਆ ਉਹ PhD।
ਹਾਂਜੀ ਬਿਲਕੁਲ, ਹਾਂਜੀ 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 ਹਾਂਜੀ
ਹੁਣ PhD ਆਮ ਬੰਦਾ ਨਹੀਂ ਕਰਦਾ, ਬਹੁਤ ਸਾਰੇ ਜਿਹੜੇ ਸਾਡੇ ਵਰਗੇ ਅਨਪੜ੍ਹ ਲੋਕ ਆ ਉਹਨਾਂ ਨੂੰ ਨਹੀਂ ਪਤਾ ਕਿ PhD ਕਰਨ ਲਈ ਕਿੰਨਾ ਪੜ੍ਹਨਾ ਪੈਂਦਾ, ਕਿੰਨਾ ਮਗਜ ਖਪਾਈ ਕਰਨੀ ਪੈਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ
ਸਮਝ ਲਓ ਟੌਪ ਦੀ ਜਿਹੜੀ ਤੁਹਾਡੀ ਐਨਰਜੀ ਆ ਜਾਂ ਸਾਰਾ ਕੁਝ ਇਕੱਠਾ ਕਰਕੇ ਉਸ ਚੀਜ਼ ਤੇ ਕਰਨਾ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ
ਮੈਨੂੰ ਇੱਕ ਦੱਸੋ ਵੀ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਇਹਦਾ ਫਿਊਚਰ ਕਿੱਦਾਂ ਦੇਖਦੇ ਤੁਸੀਂ?
ਹਾਂਜੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਮੈਂ ਤਾਂ ਕਿਉਂਕਿ ਹੁਣ ਡਾਕਟਰ ਗੋਸਲ ਸਾਡੇ ਵਾਈਸ ਚਾਂਸਲਰ ਆ ਗਏ, ਬੜਾ ਉਹਨਾਂ ਦਾ ਬਹੁਤ ਜ਼ਿਆਦਾ, ਹੁਣ ਉਹ ਕਹਿੰਦੇ ਵੀ ਮੈਂ ਅਕਤੂਬਰ 'ਚ ਇੱਥੇ ਪੰਜ ਯੂਨੀਵਰਸਿਟੀਆਂ ਨਾਲ ਕੈਲੀਫੋਰਨੀਆ ਆ ਕੇ ਮੈਂ ਕਾਲ ਕਰਨਾ ਵੀ ਇਹਨਾਂ ਨਾਲ ਟਾਈ ਅਪ, ਪੰਜ ਯੂਨੀਵਰਸਿਟੀਆਂ ਦੇ ਟਾਈ ਅਪ ਕਰਨਾ ਔਰ ਉਹਨਾਂ ਦੀ ਟੀਮ ਅਕਤੂਬਰ ਦੇ ਵਿੱਚ, ਕਿਉਂਕਿ ਮੈਂ ਉਹਨਾਂ ਨੂੰ ਅਸੀਂ ਚੀਫ ਗੈਸਟ ਲਿਆ ਸੀ, ਜਿਹੜੀ ਮੈਂ ਹੁਣ ਅਸੀਂ ਸਨੋਜ਼ੇ ਯੂਨੀਵਰਸਿਟੀ 'ਚ ਕਾਨਫਰੰਸ ਕਰਨ ਆਏ ਆਸਟ੍ਰੇਲੀਆ ਇੰਡੀਆ ਹੱਬ ਵੱਲੋਂ, AI ਜਿਹੜੀ ਬੜੀ ਇੰਪੋਰਟੈਂਟ ਆ ਚੁੱਕੀ ਹੈ, ਡਿਜੀਟਲਾਈਜੇਸ਼ਨ।
ਜੀ। ਕੈਲੀਫੋਰਨੀਆ ਦੀਆਂ 5 ਯੂਨੀਵਰਸਿਟੀਆਂ ਨਾਲ ਟਾਈ ਅਪ ਕਰਨਾ, ਠੀਕ ਹੈ ਜੀ। ਤੁਸੀਂ ਕਿਹਾ ਕਿ ਤੁਸੀਂ ਇੱਥੇ ਕਾਨਫਰੰਸ ਕਰਨ ਆਏ ਆ, ਹੱਬ ਬਣਾਈ ਆ, ਹੱਬ ਦਾ ਕੀ ਮਤਲਬ ਆ?
ਹਾਂਜੀ ਹਾਂਜੀ, ਹੱਬ ਬਣਾਈ, ਹਾਂਜੀ। ਹੱਬ ਅਸੀਂ ਆਸਟ੍ਰੇਲੀਆ ਇੰਡੀਆ ਹੱਬ ਹੈ ਵੀ ਡਿਜੀਟਲਾਈਜੇਸ਼ਨ ਚੇਂਜ ਮਤਲਬ ਦੇਖੋ, ਡਿਜੀਟਲਾਈਜੇਸ਼ਨ ਜਿਹੜੀ ਆ ਬਹੁਤ ਇੰਪੋਰਟੈਂਟ ਆ ਗਈ। ਹਰ ਬੰਦਾ ਹੁਣ ਤੁਹਾਨੂੰ ਪਤਾ ਵੀ ਲੈਪਟਾਪ ਜਾਂ ਮੋਬਾਈਲ 'ਤੇ ਇੰਨਾ ਐਕਟਿਵ ਹੋ ਗਿਆ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਐਗਰੀਕਲਚਰ ਦੀਆਂ ਇਨਫੋਰਮੇਸ਼ਨ ਲੈ ਸਕਦਾ, ਉਹਨੂੰ ਕਿਵੇਂ ਬੈਸਟ ਤਰੀਕੇ ਨਾਲ ਕਿਸਾਨ ਨੂੰ ਫਾਇਦਾ ਮਿਲ ਸਕਦਾ।
ਹੂੰ ਹੂੰ
ਦੇਖੋ, ਦੂਜੇ ਲੋਕ ਤਾਂ ਫਾਇਦਾ ਲੈ ਹੀ ਰਹੇ ਨੇ, ਕਈ ਮੈਡੀਕਲ 'ਚ ਲੈ ਰਹੇ ਜਾਣ, ਲੇਕਿਨ ਕਿਸਾਨ, ਅਸੀਂ ਤਾਂ ਜ਼ਿਮੀਂਦਾਰਾਂ ਨਾਲ ਜੁੜੇ ਸੀ।
ਹੂੰ
ਇਸ ਕਰਕੇ ਅਸੀਂ ਇਹ ਹੱਬ ਇਸ ਤਰ੍ਹਾਂ ਕੀਤੀ ਕਿ ਐਗਰੀਕਲਚਰ ਨੂੰ ਅਸੀਂ ਕਿਵੇਂ, ਕਿਉਂਕਿ ਅਸੀਂ ਜਿਹੜੀ ਪ੍ਰੈਜੈਂਟੇਸ਼ਨ ਵੀ ਇੱਥੇ ਆ ਕੇ ਦਿੱਤੀ ਹੈ ਸਨੋਜ਼ੇ ਯੂਨੀਵਰਸਿਟੀ, ਹਾਂ, ਸਟੇਟ ਯੂਨੀਵਰਸਿਟੀ, ਅਸੀਂ ਪ੍ਰੈਜੈਂਟੇਸ਼ਨ ਵੀ ਜਿਹੜੀ ਦਿੱਤੀ ਹੈ ਕਿ ਸਾਡੀ ਜਿਹੜੀ ਹੱਬ ਹੈ ਆਸਟ੍ਰੇਲੀਆ ਇੰਡੀਆ, ਉਹ ਬਣਾਈ ਆ, ਉਹ ਕੈਲੀਫੋਰਨੀਆ ਨਾਲ ਨਾਲ ਜੋੜੀ ਆ ਵੀ ਤੀਜਾ ਅਸੀਂ ਲਿਆ।
ਹੂੰ ਸੈਨ ਹੋਜ਼ੇ ਸਟੇਟ ਯੂਨੀਵਰਸਿਟੀ, ਠੀਕ ਹੈ ਜੀ। ਹੂੰ
ਅਤੇ ਉਹਦੇ 'ਚ ਇਹੀ ਹੈ ਵੀ ਸਾਡੀ ਜਿਹੜੀ ਡਿਜੀਟਲਾਈਜੇਸ਼ਨ ਆ ਜਾਂ ਜਿਹੜਾ ਸਾਡਾ ਬਣਿਆ, ਹੁਣ ਐਪ ਬਹੁਤ ਸਾਰੇ ਹੋ ਗਏ ਨੇ, ਹੁਣ ਕਿਸਾਨ ਨੂੰ ਕਿਹੜਾ ਐਪ ਸਹੀ ਆ ਜਿਹੜਾ ਕਿ
ਹੂੰ ਪਰ ਆਪਣੇ ਤੇ ਸਰਦਾਰ ਸਾਹਿਬ, ਜਿੱਦਾਂ ਆਪਣੇ ਕਣਕ, ਝੋਨਾ, ਮੱਕੀ, ਗੰਨਾ ਜਾਂ ਇੱਕ ਅੱਧੀ ਫਸਲ ਆਲੂ ਲਾ ਲਓ, ਮੇਨ ਫਸਲਾਂ ਇਹੀ 7-8 ਫਸਲਾਂ ਦੇ ਦੁਆਲੇ ਘੁੰਮੀ ਜਾਂਦੇ ਆ।
ਆਲੂ ਹਾਂਜੀ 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 ਹਾਂਜੀ
ਪਰ ਜਦੋਂ ਤੁਸੀਂ ਕੈਲੀਫੋਰਨੀਆ ਦੀ ਗੱਲ ਕਰਦੇ, ਇੱਥੇ ਤੇ ਬਦਾਮ ਵੀ ਹੁੰਦੇ ਆ।
ਬਿਲਕੁਲ।
ਹੁਣ ਜਿਹੜਾ ਵੈਦਰ ਇੱਥੇ ਆ ਉਹ ਆਪਣੇ ਉੱਥੇ ਨਹੀਂ ਹੁੰਦਾ, ਉਹ ਜਿਹੜੀ ਬਦਾਮ ਦੀ ਕਿਸਮ ਆ ਉਹ ਨਹੀਂ ਹੁੰਦੀ।
ਹੂੰ
ਆਸਟ੍ਰੇਲੀਆ 'ਚ ਹੋਰ ਫਸਲਾਂ ਹੁੰਦੀਆਂ ਹਨਾ।
ਹਾਂਜੀ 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 ਬਿਲਕੁਲ ਹਾਂਜੀ।
ਮੈਂ ਵੈਸੇ ਆਸਟ੍ਰੇਲੀਆ ਗਿਆ ਹੋਇਆ, ਪਰ ਮੈਂ ਵਿੱਚ ਨਹੀਂ ਗਿਆ ਜਿੱਥੇ ਬਹੁਤ ਜ਼ਿਆਦਾ ਖੇਤੀ ਹੁੰਦੀ ਆ।
ਹੂੰ
ਮੈਨੂੰ ਇਹ ਦੱਸੋ, ਤੁਸੀਂ ਇਹਨਾਂ ਨਾਲ ਟਾਈ ਅਪ ਕਿਹੜੇ ਬਿਹਾਫ ਤੇ ਕਰੋਗੇ? ਤੁਸੀਂ ਇਹਨਾਂ ਨੂੰ ਕਹੋਗੇ ਵੀ ਕਣਕ ਝੋਨਾ ਲਾ ਲਓ, ਮੱਕੀ ਲਾ ਲਓ, ਕਿ ਇਹਨਾਂ ਦੀਆਂ ਫਸਲਾਂ ਉੱਥੇ ਲੈ ਜਾਓਗੇ?
ਨਹੀਂ ਸਰ, ਫਸਲ ਕੋਈ ਵੀ ਹੋਵੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਫਸਲ ਜੇ ਹੁਣ ਅੱਜ ਸਾਡੇ ਦੋਸਤ ਨੇ ਉੱਥੇ ਉਹਨਾਂ ਨੇ ਮਤਲਬ ਸਬਜ਼ੀਆਂ ਲਾਈਆਂ, ਉਹ ਬਾਹਰ ਜਾਪਾਨ ਭੇਜ ਰਹੇ, ਸਾਡੇ ਕੁਛ ਦੋਸਤ ਫੁੱਲ ਲਾ ਰਹੇ ਨੇ ਜਾਂ ਹਨੀ ਦਾ।
ਹੂੰ ਅੱਛਾ ਜੀ।
ਦੇਖੋ ਹਰ ਚੀਜ਼ ਸਬਜ਼ੀ ਜਾਪਾਨ ਭੇਜ ਰਿਹਾ, ਫੁੱਲ ਵੀ ਜਿਵੇਂ ਕੈਲੀਫੋਰਨੀਆ ਦਾ ਸੀਡ ਹੈ ਜਿਹੜਾ, ਹੁਣ ਜਿਸ ਡਾਕਟਰ ਅੱਲਾ ਰੰਗ ਨੇ, ਸਾਡੇ ਟੀਚਰ ਵੀ ਹੈ ਪਲਾਂਟ ਬਰੀਡਿੰਗ ਦੇ, ਉਹ ਡਾਕਟਰ ਅੱਲਾ ਰੰਗ ਦਾ ਪਟਿਆਲੇ ਦੇ ਕੋਲ ਫਾਰਮ ਹੈ, ਉਹ ਹੁਣ ਆਪਣਾ ਇੱਥੇ ਅਮਰੀਕਨ ਕੰਪਨੀ ਹੈ ਸੀਡ, ਉਹਨੂੰ ਬਣਾ ਕੇ ਭੇਜ ਰਿਹਾ, ਉਹ ਬਹੁਤ ਪੈਸਾ ਕਮਾ ਰਹੇ, ਉੱਥੇ ਪ੍ਰੋਡਿਊਸ ਕਰ ਰਹੇ ਸੀਡ, ਉਹਨਾਂ ਨੇ ਉਹਨਾਂ ਨੂੰ ਉੱਥੇ ਪੈਦਾ ਕਰਕੇ
ਸਬਜ਼ੀਆਂ ਪੰਜਾਬ ਚੋਂ ਜਾਪਾਨ ਭੇਜ ਰਹੇ ਤੇ ਫੁੱਲ ਕਿੱਥੇ ਭੇਜ ਰਹੇ? ਜੀ। ਅੱਛਾ ਜੀ, ਅੱਛਾ ਜੀ। ਇੱਕ ਮਿੰਟ, ਤੁਸੀਂ ਕਹਿ ਰਹੇ ਪੰਜਾਬ ਤੋਂ ਸੀਡ ਕੈਲੀਫੋਰਨੀਆ ਚ ਆ ਰਿਹਾ, ਇਹ ਕੰਮ ਉਲਟਾ ਨਹੀਂ ਹੋ ਗਿਆ?
ਕੈਲੀਫੋਰਨੀਆ 'ਚ ਆ ਰਿਹਾ। ਬਿਲਕੁਲ ਬਿਲਕੁਲ, ਮੈਂ ਸੁਣਦੇ ਰਹੇ ਹਾਂ
ਕਿਉਂਕਿ ਆਪਾਂ ਹਮੇਸ਼ਾ ਸੁਣਦੇ ਰਹੇ ਹਾਂ ਕਿ ਇੱਥੋਂ ਬਾਹਰੋਂ ਬੀ ਲਿਜਾ ਕੇ ਉੱਥੇ ਆਪਾਂ ਜੀ, ਸਾਡੀਆਂ ਬਹੁਤ ਵਾਰੀ ਸੁਣਨ 'ਚ ਵੀ ਆਉਂਦਾ ਆ ਕਿ ਸਾਡੇ ਜੀ ਬੀ ਖਰਾਬ ਹੋ ਗਏ, ਸਾਡੀਆਂ ਪੁਰਾਣੀਆਂ ਚੀਜ਼ਾਂ ਖਰਾਬ ਹੋ ਗਈਆਂ।
ਉਹ। ਹਾਂਜੀ ਹੂੰ ਬਿਲਕੁਲ
ਤੁਸੀਂ ਕਹਿ ਰਹੇ ਕਿ ਉੱਥੋਂ ਬੀ ਬਣਾ ਕੇ ਇੱਧਰ ਆ ਰਹੇ।
ਬਿਲਕੁਲ, ਉਹ ਪੂਰੀ ਦੇਖੋ ਜੀ, ਬਹੁਤ ਸਾਰੇ, ਮੈਂ ਵੈਸੇ ਤਾਂ ਨਾਮਧਾਰੀ ਸੀਡ ਠਾਕੁਰ ਉਦੇ ਸਿੰਘ ਹੋਣੀ ਵੀ, ਉਹਨਾਂ ਤੋਂ ਵੀ ਮੈਂ ਦੇਖਿਆ, ਉਹ ਵੀ ਸੀਡ ਆਪਣਾ ਬਹੁਤ ਕੰਮ ਕਰ ਰਹੇ ਸੀਡ 'ਤੇ। ਉਹਨਾਂ ਨੇ ਚਲੋ ਆਪਣੇ ਇੱਧਰ ਬਹੁਤ ਸਾਰੀਆਂ ਲੈ ਵੀ ਲਈਆਂ ਬੰਗਲੌਰ ਜ਼ਮੀਨ, ਉਹ ਵੀ ਇੱਦਾਂ ਹੀ ਸ਼ੁਰੂ ਹੋਇਆ ਸੀ ਕਿ ਆਪਣਾ ਸੀਡ ਬਣਾ ਕੇ ਕੰਪਨੀ ਜਿਹੜੀ ਫੁੱਲਾਂ ਦਾ ਇੱਧਰ।
ਅੱਛਾ ਅੱਛਾ।
ਦੇਖੋ, ਮੈਂ ਤਾਂ ਇਹੀ ਚਾਹੁੰਦਾ, ਮੇਰਾ ਇਹੀ ਡਰੀਮ ਹੈ ਵੀ ਕਿਸਾਨਾਂ ਨੂੰ ਮਤਲਬ ਉਹਦੀ ਜ਼ਮੀਨ ਦੇ ਹਿਸਾਬ ਨਾਲ ਜੇ ਉਹਨੂੰ ਪੈਸਾ ਜਿਹੜਾ ਹੈ ਨਾ, ਜੇ ਹੁਣ ਕਹਿ ਦਿਓ ਵੀ ਜ਼ਮੀਨ ਦਾ ਭਾਅ 2 ਕਰੋੜ ਰੁਪਈਆ ਜਾਂ 1.5 ਕਰੋੜ ਹੈ, ਤਾਂ ਉਹਨੂੰ 4 ਸਾਲ ਦਾ ਜਿਹੜਾ 15-20 ਲੱਖ ਰੁਪਇਆ ਕਿੱਲੇ ਦਾ ਕਮਾ ਸਕੇ ਨਾ।
ਹੂੰ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਸਰਦਾਰ ਸਾਹਿਬ, ਵੀ ਕਦੀ ਇਦਾਂ ਹੋ ਸਕਦਾ ਜਿੱਦਾਂ ਜੌਬ ਤੇ ਜਾਂਦਾ ਬੰਦਾ ਤੇ 30 ਦਿਨਾਂ ਬਾਅਦ ਉਹਦਾ ਖਰਚਾ ਆ ਜਾਂਦਾ ਬੰਨਿਆ, ਇਹ ਹੋ ਸਕਦਾ ਪੰਜਾਬ 'ਚ ਕਦੀ ਇਦਾਂ ਵੀ ਕਿਸਾਨਾਂ ਨੂੰ ਪਤਾ ਹੋਵੇ 30 ਦਿਨ, ਹਰ 30 ਦਿਨ ਬਾਅਦ ਆ ਜਾਵੇ, ਇਹ ਨਹੀਂ ਵੀ 6 ਮਹੀਨਿਆਂ ਬਾਅਦ, ਚਲੋ ਮੰਨ ਲਓ 3 ਮਹੀਨੇ ਬਾਅਦ ਵੀ ਆ ਜਾਵੇ, ਕੁਛ ਇਦਾਂ ਦਾ ਫਸਲੀ ਵਿਭਿੰਨਤਾ ਚੱਕਰ ਆ ਜਾਵੇ, ਪਰ ਇਦਾਂ ਹੋ ਸਕਦਾ ਇਨ ਫਿਊਚਰ 'ਚ ਵੀ ਪਤਾ ਹੋਵੇ ਉਹਨੂੰ ਵੀ ਇੰਨੇ ਪੈਸੇ ਆਉਣੇ ਹੀ ਆਉਣੇ ਆ?
ਹਾਂਜੀ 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 ਹਾਂਜੀ, ਆ ਜਾਵੇ, ਬਿਲਕੁਲ ਬਿਲਕੁਲ। ਦੇਖੋ, ਇਹ ਬਹੁਤ ਸਾਰੇ ਕਿਸਾਨ ਵੀ ਹੁਣ ਸੋਚਣ ਲੱਗ ਗਏ ਇਹ ਚੀਜ਼। ਤੁਸੀਂ ਬਹੁਤ ਵਧੀਆ ਦਿਲ ਦੀ ਗੱਲ ਸੋਚੀ ਹੈ ਕਿਸਾਨਾਂ ਦੀ।
ਹੂੰ ਹੂੰ
ਹੁਣ ਜ਼ਿਮੀਂਦਾਰ ਸੋਚਣ ਲੱਗ ਗਿਆ ਕਿ ਸਾਨੂੰ ਕਿਵੇਂ ਇਨਕਮ ਆਏਗੀ। ਦੇਖੋ, ਕਿਸਾਨ ਪਹਿਲਾਂ ਜਿਹੜਾ ਹੈ ਉਹ ਇਹ ਨਹੀਂ ਹੈ ਵੀ ਉਹ ਸੋਚਦਾ ਸੀ ਜੇ ਹਿਸਾਬ ਕਰਨ ਲੱਗ ਜਾਏ ਨਾ ਤਾਂ ਉਹ ਖੇਤੀ ਛੱਡ ਜਾਏ। ਜੇ ਉਹਨਾਂ ਮੱਕੀ ਲਾ ਲਈ ਜਾਂ ਕਣਕ ਲਾ ਲਈ ਤਾਂ ਉਹਨੂੰ ਨਵਾਂ ਪੁਰਾਣਾ ਹੀ ਕਰਦੇ ਆ, ਆੜ੍ਹਤੀ 'ਤੇ ਪੈਸੇ ਲਾ ਤੇ।
ਹੂੰ ਹਾਂ,
ਜੇ ਉਹਨਾਂ ਨੂੰ ਕਹਿ ਦੋ ਨਾ ਵੀ ਜੇ ਤੁਹਾਡਾ ਬਾਪੂ ਕਿਤੇ ਉਹ ਮੰਡੀ 'ਚ ਸੁੱਟਣ ਗਿਆ, ਵੇਚਣ ਦਾ ਨਾਂ ਨਹੀਂ ਲੈਣਗੇ ਕਦੀ।
ਸਹੀ, ਹਾਂ,
ਲੇਕਿਨ ਉਹਨਾਂ ਨੂੰ ਅਸੀਂ ਚਾਹੁੰਦੇ ਵੇਚੋ। ਜਿਵੇਂ ਤੁਹਾਨੂੰ ਇਨਕਮ ਦੀ ਗੱਲ ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਵੀ ਜਿਵੇਂ ਹੁਣ ਸ਼ਹਿਦ ਆ, ਜੇ ਉਹ ਸ਼ਹਿਦ ਦੀ ਪ੍ਰੋਡਕਸ਼ਨ ਸ਼ੁਰੂ ਹੋ ਗਈ ਜਾਂ ਮਸ਼ਰੂਮ ਹੈ, ਇੱਦਾਂ ਦੀਆਂ ਕ੍ਰੌਪ, ਕੈਸ਼ ਦੀਆਂ ਕਰੋਪਾਂ ਜਾਂ ਇਹੋ ਜਿਹੀ ਚੀਜ਼ ਨਾਲ ਜੁੜੋ, ਜਾਂ ਫਿਰ ਹੁਣ ਕੰਟਰੈਕਟ ਫਾਰਮਿੰਗ ਇਹੋ ਜਿਹੀ ਹੋਵੇ ਜਾਂ ਮੈਂਥਾ ਜਾਂ ਪਲਾਂਟ ਆ ਜਿੱਥੋਂ ਤੁਹਾਨੂੰ ਪਤਾ ਵੀ ਮੇਰਾ ਤੇ ਦੇਖੋ ਕੰਟਰੈਕਟ ਬਣਾਉਣੇ ਪੈਣਗੇ ਰਿਲੇਸ਼ਨ।
ਅੱਛਾ। ਸਾਡੇ ਬੰਦੇ ਤੇ ਤਾਂ ਨਾਰਾਜ਼ ਨਾ ਹੋ ਜਾਣਗੇ, ਉਹ ਕਹਿਣਗੇ ਕਣਕ ਝੋਨੇ ਦਾ ਨਾਂ ਨਹੀਂ ਲੈ ਰਹੇ ਸਰਦਾਰ ਸਾਹਿਬ।
ਨਹੀਂ, ਕਣਕ ਝੋਨਾ ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਤੋ ਮੈਂ ਜਿਹੜੀ ਗੱਲ ਪੁੱਛਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਕਹਿ ਰਹੇ ਆ ਕਿ ਤੁਸੀਂ ਕਣਕ ਝੋਨੇ ਦਾ ਇੱਕ ਵਾਰੀ ਨਹੀਂ ਨਾਂ ਲਿਆ, ਨਾ ਤੁਸੀਂ ਗੰਨੇ ਦਾ ਨਾਂ ਲਿਆ, ਆਲੂ ਦਾ, ਤੁਸੀਂ ਕਹਿ ਰਹੇ ਵੀ ਇਹਨਾਂ ਫਸਲਾਂ ਤੋਂ ਨਿਕਲਣਾ ਪੈਣਾ ਤਾਂ ਸਾਡੀ ਇਨਕਮ ਵਧੂਗੀ, ਇਹ ਕਹਿ ਰਹੇ ਨੇ।
ਹਾਂਜੀ। ਨਹੀਂ, ਮੇਰਾ ਦੇਖੋ ਜਿਹੜੀ ਚੀਜ਼ ਤਾਂ ਲੱਗ ਰਹੀ ਆ ਸਾਡੇ, ਮੈਂ ਇਹ ਨਹੀਂ ਕਹਿੰਦਾ ਉਹ ਕਣਕ ਝੋਨੇ ਦੇ ਵਿੱਚ ਵੀ ਜੇ ਬਹੁਤ ਸਾਰੀ ਤੁਸੀਂ ਤਰੀਕੇ ਨਾਲ ਕੰਮ ਕਰ ਸਕਦੇ ਹੋ।
ਹੂੰ ਹੂੰ
ਕੋਈ ਲੋਕ ਹੁਣ ਕਣਕ ਦੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੁਛ ਵੈਰਾਈਟੀਆਂ ਦਿੱਤੀਆਂ, ਜਿਹੜੀਆਂ ਇਹੋ ਜਿਹੀਆਂ ਵੈਰਾਈਟੀਆਂ ਆਉਣ ਵਾਲੇ ਟਾਈਮ 'ਚ ਆ ਜਿਹਦਾ ਆਟਾ ਇੱਕ ਹੌਟ ਕੇਕ 'ਤੇ ਵਿਕ ਸਕਦਾ, ਜਿਹੜੇ 'ਚ ਜਿਵੇਂ ਡਾਇਬਟੀਜ਼ ਹੁੰਦੀ ਆ, ਜੇ ਉਹ 'ਤੇ ਪੈਕਿੰਗ ਬਣਾ ਕੇ ਵਧੀਆ ਵੇਚ ਜਾਵੇ।
ਅੱਛਾ ਜੀ। ਹੂੰ ਹੂੰ
ਹੁਣ ਸਾਡੇ ਮੈਲਬੌਰਨ 'ਚ ਇੱਕ ਭਾਈ ਸਾਹਿਬ ਨੇ ਦੁਰਾਹੇ ਤੋਂ ਮਸ਼ੀਨਾਂ ਲੈ ਕੇ ਗਏ ਅਤੇ ਉੱਥੇ ਉਹਨਾਂ ਨੇ ਆਟੇ ਦੀਆਂ ਚੱਕੀਆਂ ਲਾ ਕੇ ਉੱਥੇ ਆਪਣਾ ਆਟਾ ਵੇਚਣਾ ਸ਼ੁਰੂ ਕਰਤਾ।
ਹੂੰ
ਹੁਣ ਜੇ ਆਟੇ ਦੇ ਖੁਦ ਪੈਕਿੰਗ ਕਰਕੇ ਕਿਸਾਨ ਆਪਣਾ, ਦੇਖੋ ਇਹ ਨਹੀਂ ਵੀ ਹਰ ਮਾਰਕੀਟਿੰਗ ਕਰੇ ਜਾਂ ਉਹਨੂੰ ਪਤਾ ਵੀ ਮੇਰੀ ਜੇ ਹੁਣ ਝੋਨਾ ਜੇ ਬਾਸਮਤੀ 'ਚ ਆ ਜਾਂਦਾ, ਜੇ ਬਾਸਮਤੀ ਬਹੁਤ ਵਧੀਆ ਉਹਨੂੰ ਰੇਟ ਮਿਲਦਾ।
ਅੱਛਾ, ਮਾਰਕੀਟਿੰਗ।
ਦੇਖੋ, ਕਈ ਵਾਰੀ ਹਰ ਚੀਜ਼ ਮੰਡੀ ਵਾਸਤੇ ਨਹੀਂ ਹੈ, ਹਰ ਚੀਜ਼ ਜਿਹੜੀ ਉਹਨੂੰ ਸੋਚਣਾ ਵੀ ਮੈਂ ਆਹ ਪ੍ਰੋਡਿਊਸ ਕਰ ਰਿਹਾ ਅਤੇ ਮੈਂ ਇਹਨੂੰ ਇੰਟਰਨੈਸ਼ਨਲ ਕਿਵੇਂ ਲਿਜਾ ਸਕਦਾ, ਉਹ ਸਿੱਖਣਾ।
ਹੂੰ
ਉਹ ਸਾਡੇ ਵਰਗੇ ਬੰਦਿਆਂ ਨੂੰ ਕੰਟੈਕਟ ਕਰਦੇ ਵੀ ਅਸੀਂ ਇੰਟਰਨੈਸ਼ਨਲੀ ਹੁਣ ਸਾਡੇ PAU 'ਚ ਸਾਡੇ ਸੈਂਟਰ ਬਣ ਗਿਆ ਇਹੋ ਜਿਹਾ, ਜਾਂ ਇਹੋ ਜਿਹੇ ਅਸੀਂ ਸੈਂਟਰ ਬਣਾਤੇ ਆ ਜਿਹੜੇ ਕਿ ਜਿੱਥੋਂ ਬੱਚੇ ਆ ਕੇ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜਿਵੇਂ, ਜੇ ਉਹਨੂੰ ਸਟਾਰਟਅਪ ਕਰਨਾ ਕਹਿੰਦੇ ਆ, ਸਿੱਖ ਸਕਦੇ ਆ ਉਹਨਾਂ ਨੂੰ।
ਹੂੰ ਜੀ, ਸਿੱਖ ਸਕਦੇ। ਹੂੰ, ਬਾਟਮ ਤੋਂ।
ਜੇ ਉਹ ਕਹੂਗਾ ਭਾਈ ਮੈਂ ਇਹ ਨਹੀਂ ਝੋਨਾ ਕਣਕ ਤਾਂ ਠੀਕ ਹੈ ਮੰਡੀ, ਪਰ ਸਾਰਾ ਤੁਸੀਂ ਮੰਡੀ ਵਿੱਚ ਨਾ, ਮੈਂ ਵੀ ਕਹੂੰਗਾ ਵੇਚਣ ਜਾਓ। ਦੇਖੋ, ਸੁੱਟਣ ਦਾ ਵਰਡ ਮੈਂ ਨਹੀਂ, ਉਹ ਝੋਨਾ ਕਣਕ ਦਾ ਮੈਂ ਤਾਂ ਨਹੀਂ ਨਾਂ ਲੈ ਰਿਹਾ, ਮੈਂ ਸੁੱਟਣ ਤੋਂ ਡਰਦਾ।
ਤੁਸੀਂ ਕਹਿੰਦੇ ਕਿ ਜਿੰਨਾ ਚਿਰ ਮਾਰਕੀਟਿੰਗ ਨਹੀਂ ਸਿੱਖਦੇ ਓਨਾ ਚਿਰ ਗੱਲ ਨਹੀਂ ਬਣਦੀ।
ਬਿਲਕੁਲ। ਮੇਰੇ ਵਾਈਸ ਚਾਂਸਲਰ ਨੇ ਮੈਨੂੰ ਆਉਂਦਿਆਂ ਇਹ ਮੈਸੇਜ ਦਿੱਤਾ, ਭਾਈ ਤੂੰ ਆਸਟ੍ਰੇਲੀਆ ਚੱਲਿਆ ਤੇ ਤੂੰ ਹੁਣ ਉਹ ਚਾਹੁੰਦਾ ਵੀ ਇੱਕ ਮਾਰਕੀਟਿੰਗ ਦੀ ਹੱਬ ਅਸੀਂ PAU 'ਚ ਇਹੋ ਜਿਹੀ ਬਣਾਈ ਹੈ ਜਿਹਨਾਂ ਲੋਕਾਂ ਨੂੰ ਮਾਰਕੀਟ ਸਿਖਾ ਸਕੀਏ।
ਹੂੰ
ਜੇ ਮਾਰਕੀਟ ਨਹੀਂ ਆਊਗੀ ਨਾ ਕਿਸਾਨਾਂ ਨੂੰ, ਤਾਂ ਮਾਰਕੀਟ ਦੇ ਬਗੈਰ ਉਹ ਨਹੀਂ ਕਰ ਸਕਣਗੇ। ਜਿਵੇਂ ਤੁਸੀਂ ਕਹਿੰਦੇ ਹੋ ਨਾ 3 ਮਹੀਨੇ ਬਾਅਦ ਪੈਸੇ ਆਉਣਗੇ, ਤਾਂ ਪੈਸੇ ਨਹੀਂ, ਉਹ ਤਾਂ ਤੁਸੀਂ ਆੜ੍ਹਤੀਏ ਤੋਂ ਚੱਕ ਕੇ, ਉਹ ਮੈਨੂੰ ਨਹੀਂ ਲੱਗਦਾ ਵੀ ਉਹ ਤੁਹਾਡਾ ਠੀਕ ਹੈ।
ਹੂੰ ਹੂੰ ਹੂੰ
ਪੁਰਾਣੇ ਆਪਣੇ ਚੱਲੇ ਆਉਂਦੇ ਆ, ਮੇਰੇ ਵੀ ਬਜ਼ੁਰਗ ਕਹਿੰਦੇ ਵੀ ਚੱਲੋ ਅਸੀਂ ਝੋਨਾ ਲਾਇਆ ਜੀ, ਉਹ ਪੁਰਾਣੇ ਪੈਸੇ ਦੇ ਤੇ ਨਵਾਂ ਲਾ ਲਿਆ।
ਹੂੰ ਜੀ।
ਦੇਖੋ, ਉਹਦੇ 'ਚ ਜੇ ਤੁਸੀਂ ਪੈਸੇ ਕਮਾਉਣੇ ਆ ਤਾਂ you have to be learn ਨਵੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਸਿੱਖਣੀਆਂ ਪੈਣੀਆਂ, ਜਿਹੜੀਆਂ ਕਿ ਇੱਕ ਤੁਹਾਨੂੰ ਲੱਗੇ ਕਿ ਮੈਂ ਕਮਾਈ ਕੀਤੀ ਹੈ।
ਹੂੰ ਹੂੰ ਜਿੱਦਾਂ ਹੁਣ ਤੁਸੀਂ ਆਸਟ੍ਰੇਲੀਆ ਗਏ ਆ, ਤੁਸੀਂ USA ਆਏ ਆ, ਤੁਹਾਡੇ ਨਾਲ ਹੋਰ ਵੀ ਡੈਲੀਗੇਟ ਆਏ ਆ, ਹਨਾ?
ਹੂੰ ਹਾਂਜੀ ਹਾਂ ਹਾਂਜੀ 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 ਹਾਂਜੀ
ਤੁਸੀਂ ਸਟੈਨਫੋਰਡ ਯੂਨੀਵਰਸਿਟੀ ਵੀ ਜਾ ਚੁੱਕੇ?
ਬਿਲਕੁਲ, ਜਾ ਕੇ ਆਇਆ ਉੱਥੇ ਵੀ, ਹਾਂ।
ਸਟੈਨਫੋਰਡ ਤਾਂ ਦੁਨੀਆ ਦੀ ਇੱਕ ਨੰਬਰ ਦੀ ਯੂਨੀਵਰਸਿਟੀ, ਸੈਨ ਹੋਜ਼ੇ ਸਟੇਟ ਕਿੰਨੀ ਵੱਡੀ ਯੂਨੀਵਰਸਿਟੀ।
ਦੁਨੀਆ ਨੰਬਰ, ਬਿਲਕੁਲ ਜੀ, ਬੜਾ ਅੱਛਾ ਲੱਗਿਆ, ਬਹੁਤ ਵੱਡੀ, ਹਾਂਜੀ।
ਇਹਨਾਂ ਨੂੰ ਕੀ ਲੋੜ ਪੈ ਗਈ ਵੀ ਪੰਜਾਬ ਤੋਂ ਇਹਨਾਂ ਨੂੰ ਕਿਸਾਨ ਬੁਲਾਉਣੇ ਪੈ ਗਏ? ਇਹਦਾ ਮਤਲਬ ਵੀ ਸਾਡੇ ਕੋਲ ਕੁਝ ਤਾਂ ਹੈ ਨਾ ਹਲੇ ਵੀ।
ਬਿਲਕੁਲ, ਦੇਖੋ, ਪੰਜਾਬ ਦੀ ਨਜ਼ਰ ਦੁਨੀਆ ਦੀ ਹੈ, ਦੁਨੀਆ ਦੀ ਨਜ਼ਰ। ਜੇ ਪੰਜਾਬੀ ਫਾਰਮਰ ਸੋਚੇ ਨਾ ਦੁਨੀਆ ਦੀ ਮੈਂ ਪਿੱਛੇ ਜੇ ਰੇਡੀਓ ਟਾਕ ਕੀਤੀ ਸੀ ਜਾਂ ਉੱਥੇ ਆਪਣੇ ਟੀਵੀ ਟਾਕ ਹੋਈ ਸੀ ਪਿੱਛੇ, 1 ਅਗਸਤ ਨੂੰ ਹੀ ਆਈ ਸੀ।
ਅੱਛਾ ਜੀ,
ਮੇਰਾ ਵੀ ਇਹੀ ਵਰਡ ਸੀ, ਪੰਜਾਬ ਦੀ ਨਜ਼ਰ ਦੁਨੀਆ ਦੀ ਨਜ਼ਰ ਹੈ, ਕਿਉਂਕਿ ਪੰਜਾਬ ਦੇ ਉੱਤੇ ਬਹੁਤ, ਕਿਉਂਕਿ ਜ਼ਮੀਨ ਹੈਗੀ ਹੈ ਸੋਨੇ ਵਰਗੀ।
ਪੰਜਾਬ ਦੇ ਉੱਤੇ ਕਿਉਂ ਜੀ?
ਸਾਡੀ ਜ਼ਮੀਨ 'ਚੋਂ ਕੁਛ ਵੀ ਪ੍ਰੋਡਿਊਸ ਕੀਤਾ ਜਾ ਸਕਦਾ ਜੇ ਸਦਾ ਬਹਾਰ ਹੈ।
ਹੂੰ ਸਦਾ ਬਹਾਰ ਆ।
ਜੇ ਅੱਜ ਹੁਣ ਪੰਜਾਬ ਦੇ ਨਾਲ ਬੰਦੇ ਜੁੜੇ ਹੋਏ ਆ ਤਾਂ ਉਹਨਾਂ ਨੂੰ ਇਹ ਆ ਵੀ ਪੰਜਾਬ ਇੱਕ ਕੈਲੀਫੋਰਨੀਆ ਤੋਂ ਘੱਟ ਨਹੀਂ ਆਉਣ ਵਾਲੇ ਹਾਂ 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 ਬਿਲਕੁਲ ਬਿਲਕੁਲ ਬਿਲਕੁਲ
ਜਿਵੇਂ ਕੈਲੀਫੋਰਨੀਆ 'ਚ ਖੇਤੀ ਵੀ ਹੁੰਦੀ ਆ, ਸਿਲੀਕਨ ਵੈਲੀ ਵੀ ਆ, ਘੁੰਮਣ ਨੂੰ ਵੀ ਨੈਸ਼ਨਲ ਪਾਰਕ ਵੀ, ਸਾਰਾ ਕੁਝ ਇੱਦਾਂ ਪੰਜਾਬ ਦੇ ਵਿੱਚ ਤੁਸੀਂ ਜੇ ਫਸਲਾਂ ਦੀ ਗੱਲ ਕਰ ਲਓ, ਦੇਖੋ ਆਲੂ ਆਪਣੇ ਹੁੰਦਾ ਆ, ਗੰਨਾ ਆਪਣੇ ਹੁੰਦਾ ਆ, ਕਣਕ, ਝੋਨਾ, ਤੁਸੀਂ ਨਾਮ ਲਓ, ਸਾਰਾ ਕੁਝ ਹੁੰਦਾ
ਬਹੁਤ ਸੋਹਣਾ, ਬਿਲਕੁਲ, ਗੰਨੇ ਹੁੰਦਾ, ਕਣਕ, ਝੋਨਾ, ਕੁਛ ਵੀ ਉਗਾ ਸਕਦੇ। ਬਿਲਕੁਲ, ਗੁਰੂਆਂ ਦੀ ਧਰਤੀ ਹੈ। ਪਾਣੀ ਜਿਹੜਾ ਸਾਡੇ ਹਰ ਜਗ੍ਹਾ 'ਤੇ ਹੁਣ ਕਹੀ ਜਾਂਦੇ ਪਾਣੀ ਜਾ ਰਿਹਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਦਾ ਪਾਣੀ ਦਾ ਥੱਲੇ ਨਾ ਜਾਵੇ। ਕਿਸਾਨ ਵੀ ਹੁਣ ਸੋਚਦੇ, ਅਸੀਂ ਕਿਸਾਨਾਂ ਨੂੰ ਕਿਸੇ ਜਗ੍ਹਾ 'ਤੇ ਇਹ ਨਹੀਂ ਕਹਿੰਦੇ ਵੀ ਤੇਰੇ ਕਰਕੇ ਹੁੰਦਾ ਪਾਣੀ ਦਾ। ਠੀਕ ਹੈ ਵੀ ਪਾਣੀ ਜਿਹੜਾ ਉਹ ਹੈ, ਲੇਕਿਨ ਕੁਛ ਏਰੀਆ ਜਿੱਥੇ ਅਸੀਂ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਡਰਿਪ ਇਰੀਗੇਸ਼ਨ ਸਿਖਾਵਾਂਗੇ, ਕੁਛ ਮਿਹਨਤ ਜ਼ਰੂਰ ਚੱਲਦੀ ਹੈ।
ਜੀ।
ਪਰ ਕਿਸਾਨਾਂ ਨੂੰ ਇੱਕ ਚੀਜ਼ ਮੈਨੂੰ ਇਹੀ ਹੁੰਦੀ ਆ ਵੀ ਅਸੀਂ ਗਾਈਡ ਕਰਨਾ ਚਾਹੁੰਦੇ ਵੀ ਨਵਾਂ ਪੁਰਾਣਾ ਨਾ ਕਰੋ, ਇੱਕ ਨਵੀਂ ਚੀਜ਼ ਸੋਚੋ।
ਹੂੰ
ਸਾਡੇ ਕੋਲ ਜੇ ਮਾਰਕੀਟਿੰਗ ਸਿੱਖੋਗੇ PAU 'ਚ ਆ ਕੇ, ਸਾਡੇ ਸਕਿੱਲ ਡਿਵੈਲਪਮੈਂਟ 'ਚ ਆ ਕੇ ਜਾਂ PAU ਕਿਸਾਨ ਨਹੀਂ ਕੋਈ।
ਹੂੰ ਹੂੰ ਉੱਥੇ ਫਿਰ ਖਰਚਾ ਦੇਣਾ ਪਊਗਾ ਜਾਂ ਕਿੱਦਾਂ, ਕੀ ਹਿਸਾਬ ਕਿਤਾਬ ਆ?
ਦੇਖੋ ਜੀ, ਬਹੁਤ ਵਧੀਆ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਕਿਸਾਨ, ਹਾਂ
ਮੰਨ ਲਓ ਕਿਸੇ ਇਹ ਨੌਜਵਾਨ ਕੋਈ ਪ੍ਰੋਗਰਾਮ ਸੁਣਦਾ ਪਿਆ ਤਾਂ ਉਹ ਕਹਿੰਦਾ ਯਾਰ ਮੈਂ ਖੇਤੀ 'ਚ ਮੈਂ ਰੁਚੀ ਰੱਖਦਾ ਤਾਂ ਮੈਂ ਵੀ ਪ੍ਰੋਫੈਸ਼ਨਲ ਖੇਤੀਬਾੜੀ ਵਾਲਾ ਬਣਨਾ, ਉਹ ਕਿਵੇਂ ਕੰਟੈਕਟ ਕਰੇ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂ ਬਿਲਕੁਲ ਬਿਲਕੁਲ
ਇੱਕ ਵਾਰੀ ਤਾਂ ਸਾਨੂੰ ਨਾ ਬੇਸਿਕ ਜਿਹੜੀਆਂ ਚੀਜ਼ਾਂ, ਕਿਵੇਂ ਪਹੁੰਚੇ, ਕਿਹਨੂੰ ਕੰਟੈਕਟ ਕਰੇ, ਕਿਵੇਂ ਸਟਾਰਟ ਕਰੇ, ਕਿਵੇਂ ਚੂਜ਼ ਕਰੇ?
ਹਾਂ। ਦੇਖੋ ਜੀ, ਬਿਲਕੁਲ, ਬਹੁਤ ਵਧੀਆ ਵੀ ਇਹ ਗੱਲ ਕੀਤੀ ਹੈ। ਸਾਡੇ PAU ਦੇ ਵਿੱਚ ਸਾਡਾ ਜਿਹੜਾ ਸੈਂਟਰ ਹੈ ਸਕਿੱਲ ਡਿਵੈਲਪਮੈਂਟ, ਉੱਥੇ ਸਾਡਾ ਕਮਿਊਨੀਕੇਸ਼ਨ ਸੈਂਟਰ ਹੈ, TV 'ਚ, ਰੇਡੀਓ 'ਚ ਹੁਣ ਸਾਡੇ ਕੋਲ ਲੱਖਾਂ ਸਾਡੇ ਨਾਲ ਜੁੜ ਗਏ ਨੇ, ਸਾਡਾ WhatsApp system ਵੀ ਆ ਗਿਆ ਸਾਡੇ ਸੋਸ਼ਲ ਮੀਡੀਆ ਦੇ ਥਰੂ।
ਜੀ, ਸੋਸ਼ਲ ਮੀਡੀਆ ਦੇ ਥਰੂ ਜਾਂ ਕਿੱਦਾਂ?
ਕਿਸਾਨਾਂ ਨੂੰ ਅਸੀਂ ਕਹਿੰਦੇ ਹਾਂ, ਦੇਖੋ ਖਰਚਾ ਦੇਣ, ਜੇ ਹੁਣ ਮੈਂ ਪਿੱਛੇ ਜਿਹੇ ਇੱਕ ਕੰਪਨੀ ਵੱਲੋਂ ਵੀ ਸਿੰਜੈਂਟਾ ਫਾਊਂਡੇਸ਼ਨ ਤੋਂ ਕਰਾਇਆ ਸੀ PAU ਨਾਲ ਰਲ ਕੇ ਪ੍ਰੋਜੈਕਟ, ਵੀ ਅਸੀਂ ਫ੍ਰੀ ਆਫ ਕਾਸਟ ਵੀ ਉਹਨਾਂ ਨੂੰ ਚਾਹੁੰਦੇ ਸੀ ਕਿ ਬੱਚੇ ਸਿੱਖ ਕੇ, ਉਹ ਵਾਈਸ ਚਾਂਸਲਰ ਨੇ ਉਦਘਾਟਨ ਕੀਤਾ ਸੀ, ਬੱਚੇ ਸਿੱਖ ਕੇ ਕੋਈ ਕੰਮ ਸ਼ੁਰੂ, ਅਸੀਂ ਉਹਨਾਂ ਨੂੰ ਨੌਕਰੀ ਵੀ ਲਵਾਉਣ ਨੂੰ ਤਿਆਰ ਸੀ ਪਿੰਡਾਂ ਦੇ ਬੱਚਿਆਂ ਨੂੰ, ਜੇ ਉਹ ਪ੍ਰਾਈਵੇਟ 'ਚ ਜਾਣਾ ਚਾਹੁੰਦੇ ਆ।
ਅੱਛਾ ਜੀ, ਅੱਛਾ ਅੱਛਾ। ਪਰ ਇਹਦੇ ਵਿੱਚ ਨੌਕਰੀਆਂ ਕਿੰਨੀਆਂ ਹੈਗਾ?
ਨੌਕਰੀ ਦੇਖੋ ਇੱਦਾਂ ਹੁੰਦਾ ਵੀ ਸਾਡਾ ਇੱਕ ਇਹ ਹੁੰਦਾ ਵੀ ਜੇ ਕੁਛ ਵੀ ਬੱਚਿਆਂ ਨੂੰ ਅਸੀਂ ਚਲੋ ਐਗਰੀ ਐਂਟਰਪ੍ਰਨੋਰਸ਼ਿਪ ਕਿਸੇ ਵੀ ਤਰੀਕੇ ਨਾਲ ਸੈੱਟ ਕਰ ਜਾਵੇ, ਜੇ ਉਹ ਪਿੰਡ ਵਿੱਚ ਹੀ ਆਪਣਾ ਕੰਮ ਖੋਲ੍ਹਣਾ ਚਾਹੁੰਦਾ ਟ੍ਰੇਨਿੰਗ ਤੋਂ, ਦੇਖੋ ਯੂਨੀਵਰਸਿਟੀ ਸਭ ਕੁਝ ਸਿਖਾਉਂਦੀ ਹੈ।
ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਸੈੱਟ ਕੀਤਾ ਜਾਵੇ, ਨਹੀਂ ਤਾਂ ਜੇ ਉਹ ਸਿੱਖ ਵੀ ਜਾਊਗਾ ਤਾਂ ਕਮ ਸੇ ਕਮ ਆਪਣੀ ਫਸਲ ਤਾਂ ਤਿਆਰ ਕਰ ਲੂਗਾ ਨਾ।
ਅਰੇ ਬਿਲਕੁਲ ਉਹ ਅਲੱਗ। ਦੇਖੋ ਜੇ ਅੱਜ ਸਾਡੇ ਕੋਲ ਹੁਣ ਮਸ਼ਰੂਮ ਬਣਾਉਣਾ, ਮਸ਼ਰੂਮ ਨੂੰ ਲਗਾ ਲੈਂਦਾ, ਉਹਨੂੰ ਪਤਾ ਲੱਗ ਜੂ ਮਾਰਕੀਟਿੰਗ। ਮਾਰਕੀਟਿੰਗ ਦਾ ਸਾਡਾ ਡਿਪਾਰਟਮੈਂਟ ਡਾਕਟਰ ਰਮਨਦੀਪ ਨੇ, ਮੇਰੇ ਬਹੁਤ ਕਲੋਜ਼ ਨੇ, ਉਹਨਾਂ ਕੋਲ ਕਈ ਬੱਚੇ ਆਉਂਦੇ ਆ ਜਿਹੜੇ ਆ ਕੇ ਬੰਦੇ ਆਉਂਦੇ।
ਹੂੰ ਹੂੰ
ਹੁਣ ਇੱਕ ਭਾਈ ਸਾਹਿਬ ਆਏ ਸਾਡੇ ਕੋਲ ਉੱਥੋਂ ਕੋਟਕਪੂਰੇ ਤੋਂ, ਉਹਨਾਂ ਨੇ ਗੰਨਾ ਲਾਇਆ, ਕਹਿੰਦੇ ਜੀ ਗੰਨਾ ਤਾਂ ਹੈ ਪਰ ਇਹਨੂੰ ਅਸੀਂ ਕੁਝ ਹੋਰ ਕਰਨਾ ਚਾਹੁੰਦੇ ਹਾਂ।
ਅੱਛਾ ਅੱਛਾ।
ਉਹਨਾਂ ਨੇ ਹੁਣ ਕੁਲਫੀਆਂ ਬਣਾਤੀਆਂ ਗੰਨੇ ਦੀ ਜੂਸ ਦੀਆਂ, ਜਹਾਂ ਜੂਸ ਦੀਆਂ, ਅਤੇ ਉਹ ਕੁਲਫੀਆਂ ਹੁਣ ਉਹ ਪਿੰਡਾਂ ਵਾਲੇ ਕਈ ਗੱਡੀਆਂ ਲੈ ਕੇ ਉਹਨਾਂ ਕੋਲ ਆਉਂਦੇ ਆ।
ਗੰਨੇ ਦੀਆਂ ਕੁਲਫੀਆਂ, ਵਾਹ।
ਉਹ ਹਰ ਕੇ ਸ਼ਾਮ ਨੂੰ ਹੁਣ ਉਹ ਯੂਨੀਵਰਸਿਟੀ ਨੂੰ ਆ ਕੇ ਪੁੱਛਦੇ, ਉਹ ਯੂਨੀਵਰਸਿਟੀ 'ਚ ਉਹਨਾਂ ਨੂੰ ਟ੍ਰੇਨਿੰਗ ਦੀ ਹੈਲਪ ਮਿਲਦੀ ਆ, ਪੈਕੇਜ ਕਿਵੇਂ ਕਰਨੀ ਆ, ਪੈਕਿੰਗ ਕਿਹੜੀ ਕਰਨੀ ਆ।
ਅੱਛਾ,
ਉਹ ਕਈ ਪੈਕਿੰਗ ਹਨੀ ਖਰਾਬ ਨਾ ਹੋਵੇ, ਕਿਹੜੀਆਂ ਚੀਜ਼ਾਂ ਉਹ ਖਰਾਬ ਦੀ ਵੀ
ਵੀ ਖਰਾਬ ਨਾ ਹੋਵੇ, ਉਹਨੂੰ ਕਿਹੜੀਆਂ ਚੀਜ਼ਾਂ ਪਾਉਣੀਆਂ ਕਿਹੜੀਆਂ ਨਹੀਂ। ਪਰ ਉਹ ਰਾਅ ਆ, ਜਿੱਦਾਂ ਗੰਨੇ ਦਾ ਜੂਸ ਕੱਢਿਆ ਕੁਲਫੀ ਕਰਤੀ, ਕਿ ਉਹਦੇ ਵਿੱਚ ਕੁਝ ਪਾਉਂਦੇ ਵੀ ਆ ਜਿੱਦਾਂ ਥੋੜਾ ਬਹੁਤਾ ਪ੍ਰੀਜ਼ਰਵ ਕਰਨ ਨੂੰ,
ਬਿਲਕੁਲ ਉਹਦੇ 'ਚ ਹੈ। ਉਹ ਦੇਖੋ ਥੋੜ੍ਹਾ ਬਹੁਤਾ ਉਹਨੂੰ ਪ੍ਰੀਜ਼ਰਵ ਕਰਨੀ, ਲੇਕਿਨ ਫਿਰ ਵੀ ਜਿਹੜੀ ਕਿਉਂਕਿ ਪ੍ਰੀਜ਼ਰਵ ਤਾਂ ਦੇਖੋ ਕੋਲਡ 'ਚ ਹੈ, ਜਿਵੇਂ ਆਈਸਕ੍ਰੀਮ ਆਪਾਂ ਲੈ ਕੇ ਜਾਂਦੇ ਪਿੰਡਾਂ 'ਚ, ਲਿਜਾਣਾ ਤਾਂ ਫਰੀਜ਼ਰ ਦੇ ਥਰੂ ਹੀ ਆ।
ਵੀ ਥੋੜਾ ਜਿਹਾ ਉਹਦੀ ਉਹ ਮੇਨਟੇਨ ਕਰਨ ਨੂੰ ਰੱਖਣਾ ਹੀ ਪੈਣਾ।
ਹਾਂ, ਮੇਨਟੇਨ ਹਾਂਜੀ ਰੱਖਣਾ ਹੀ ਪੈਂਦਾ, ਲੇਕਿਨ ਉਹ ਹਾਂ ਹੂੰ
ਠੀਕ ਆ। ਜਿੱਦਾਂ ਮੈਨੂੰ ਹੁਣ ਯਾਦ ਆ ਗਿਆ, ਸੌਰੀ ਮੈਂ ਤੁਹਾਨੂੰ ਕੱਟਦਾ ਗੱਲ, ਵੀ ਬਹੁਤ 4-5 ਸਾਲ ਦੀ ਗੱਲ ਆ, ਵੀ ਇੱਕ ਮੁੰਡੇ ਦੀ ਮੈਂ ਛੋਟੀ ਜਿਹੀ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ ਕਿ ਉਹ ਹਲਦੀ ਆਪ ਉਗਾਉਂਦਾ, ਖੂਹ ਤੇ ਹੀ ਉਹਨੇ ਪਲਾਂਟ ਲਾਇਆ ਛੋਟਾ ਜਿਹਾ, ਤੇ ਜਿਹੜੀ ਹਲਦੀ, ਹੁਣ ਮੈਨੂੰ ਐਗਜ਼ੈਕਟ ਨਹੀਂ ਪਤਾ ਕਿੰਨਾ ਪ੍ਰਾਈਸ ਹੋਣੀ ਹੈ ਇੰਡੀਆ 'ਚ ਇਸ ਟਾਈਮ, ਵੀ ਜੇ ਮੰਨ ਲਓ 50 ਰੁਪਏ ਹਲਦੀ ਆ ਫੋਰ ਐਗਜ਼ਾਮਪਲ, ਜ਼ਿਆਦਾ ਮਹਿੰਗੀ ਹੋਣੀ, ਤੇ ਉਹ 150 ਰੁਪਏ ਨੂੰ ਵੇਚ ਰਿਹਾ, ਤਾਂ ਉਹ ਕਹਿੰਦਾ ਮੈਨੂੰ ਐਡਵਾਂਸ ਲੋਕੀ ਪੈਸੇ ਦੇ ਰਹੇ ਆ।
ਹੂੰ ਹੂੰ ਬਿਲਕੁਲ ਹੂੰ ਹਾਂ ਹੂੰ ਹੂੰ ਹਾਂਜੀ ਹਾਂ ਬਿਲਕੁਲ ਪੈਕਿੰਗ
ਜਿਹੜੀ ਗੱਲ ਜਿੱਥੋਂ ਤੁਸੀਂ ਸ਼ੁਰੂ ਕੀਤੀ ਵੀ ਜਿੰਨਾ ਚਿਰ ਮਾਰਕੀਟਿੰਗ ਨਹੀਂ ਆਉਂਦੀ, ਇਹ ਗੰਨੇ ਦੀ ਗੱਲ, ਇਦਾਂ ਦੀ ਹੋਰ ਵੀ ਐਗਜ਼ਾਮਪਲ ਹੈਗੀਆਂ ਉੱਥੇ ਕੋਈ ਦੱਸ ਸਕਦੇ ਇੱਕ ਦੋ ਹੋਰ?
ਹਾਂ ਬਿਲਕੁਲ ਬਹੁਤ ਸਾਰੀਆਂ ਐਗਜ਼ੈਂਪਲਾਂ ਜੀ ਹੁਣ ਹੈਗੇ ਜੀ। ਦੇਖੋ ਮੈਂ ਇਹੋ ਜਿਹੇ ਬੰਦੇ ਆ, ਦੇਖੋ ਸਾਡੇ ਚਾਹੇ PAU ਦੇ ਨਾਲ ਹੋਰ ਵੀ ਇੱਕ ਸੈਂਟਰ ਹੈ, ਜਿਵੇਂ ਤੁਸੀਂ ਮਤਲਬ ਦਿੱਲੀ ਗੌਰਮੈਂਟ ਨੇ ਉੱਥੇ ਸੈਂਟਰ, ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਮਸ਼ੀਨ, ਜੇ ਉਹ ਘਰ ਆਟਾ ਬਣਾ ਕੇ ਕਰਨਾ ਚਾਹੁੰਦਾ, ਮਤਲਬ ਆਪਣਾ ਛੋਟਾ ਜਿਹਾ ਕੋਈ ਐਸੀ ਚੀਜ਼, ਦੇਖੋ ਤੇਲ ਸਰ੍ਹੋਂ ਦਾ ਕੱਢ ਸਕਦੇ ਆ, ਸਰ੍ਹੋਂ ਲਾਈ ਹੈ ਉਹਦਾ ਤੇਲ ਬਣਾ ਕੇ, ਬਾਹਰੋਂ ਸਰ੍ਹੋਂ ਪਤਾ ਨਹੀਂ ਕਿੱਦਾਂ ਦੀ।
ਹੂੰ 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 ਅੱਛਾ,
ਮੈਂ ਤਾਂ ਕਿਸਾਨਾਂ ਨੂੰ ਇੱਕ ਬਹੁਤ ਹਮੇਸ਼ਾ ਕਹਿੰਦਾ, ਜੇ ਤੁਹਾਡੇ ਸਭ ਘਰ ਵਿੱਚ ਸਰ੍ਹੋਂ ਲੱਗ ਸਕਦੀ ਤਾਂ ਆਪਣਾ ਛੋਟਾ ਜਿਹਾ ਕੋਹਲੂ ਲਾ ਕੇ।
ਹਾਂ। ਇੱਕ ਮੈਂ ਤੁਹਾਡੀ ਸਾਰੀ ਜ਼ਿੰਦਗੀ ਦਾ ਜਿਹੜਾ ਤਜਰਬਾ ਜਾਣਨਾ ਚਾਹੁੰਦਾ, ਕਿਹੜੀਆਂ ਚੀਜ਼ਾਂ ਕਿਸਾਨਾਂ ਨੂੰ ਘਰੇ ਹੀ ਲਾਉਣੀਆਂ ਚਾਹੀਦੀਆਂ, ਇਹ ਬਾਹਰੋਂ ਨਹੀਂ ਲੈਣੀ ਚਾਹੀਦੀਆਂ, ਕੋਈ ਨਾਮ ਦੱਸ ਸਕਦੇ ਕੁਛ?
ਮੈਂ ਤਾਂ ਸਭ ਤੋਂ ਵਧੀਆ ਇਹ ਗੱਲ, ਕੋਈ ਸਬਜ਼ੀ ਜਦੋਂ ਪਿੰਡ ਵਿੱਚ ਸਬਜ਼ੀਆਂ ਵਾਲੇ ਘੁੰਮਦੇ ਤਾਂ ਮੈਨੂੰ ਦੁੱਖ ਹੁੰਦਾ, ਪਿੰਡ 'ਚ ਸਭ ਦੇਖੋ, ਇਹ ਸਾਡੀ ਯੂਨੀਵਰਸਿਟੀ ਤੋਂ ਅਸੀਂ ਕਿੱਟਾਂ ਦਿੰਦੇ ਹਾਂ, ਕਿੱਟ ਮਿਲਦੀ ਆ 150 ਦੀ, 100 ਰੁਪਏ ਦੀ ਵੱਧ ਤੋਂ। ਉਹ ਸਬਜ਼ੀਆਂ ਸਾਰੀਆਂ ਹੁਣ ਸਰਦੀਆਂ ਆਉਣੀਆਂ।
ਕਿੱਟ ਦੇ ਵਿੱਚ ਕੀ ਹੈ ਜੀ ਉਹ?
ਦੇਖੋ, ਮੇਥੀ, ਪਾਲਕ, ਸ਼ਲਗਮ, ਗਾਜਰ, ਬੀ ਕਿੱਟ ਹੈ।
ਮਤਲਬ ਬੀਜ ਦੀ ਕਿੱਟ ਆ। ਅੱਛਾ, ਸੋਧੇ ਹੋਏ ਬੀਜ।
ਉਹਦੇ 'ਚ ਕਿੱਟ ਪਿੰਡ ਛੋਟੇ ਵੀ ਤੁਸੀਂ ਛੋਟੀਆਂ ਛੋਟੀਆਂ ਕਿਆਰੀਆਂ ਲਾ ਲਓ। ਦੇਖੋ, ਜਿਹੜੀਆਂ ਬਾਹਰੋਂ ਸਬਜ਼ੀ, ਹੁਣ ਮਲੇਰਕੋਟਲੇ ਤੋਂ ਸਬਜ਼ੀ ਆਉਂਦੀ ਹੈ ਸਾਡੇ ਲੁਧਿਆਣੇ 'ਚ, ਸਵੇਰੇ ਉਹ ਤਰ੍ਹਾਂ ਜੇ ਅੱਜ ਕੱਲ੍ਹ ਸਵੇਰੇ ਉਹਦੀ ਸਾਫ ਸਪਰੇਅ ਹੋਈ ਹੈ ਅਤੇ ਸ਼ਾਮ ਨੂੰ ਉਹ ਮਾਰਕੀਟ 'ਚ ਆ ਗਈ।
ਅੱਛਾ, ਹਾਂ,
ਦੇਖੋ, ਤੁਸੀਂ ਜਿੰਨਾ ਮਰਜ਼ੀ ਧੋ ਲਓ, ਉਹ ਜ਼ਹਿਰ ਰਿਡ ਆਫ ਨਹੀਂ ਹੋਣੀ।
ਹੂੰ ਹੂੰ
ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਚਲੋ ਤੁਸੀਂ ਜੇ ਸਲਾਦ ਖਾਣੀ ਤਾਂ ਵਿਨੇਗਰ ਦਾ ਪਾਣੀ ਪਾ ਲਓ, ਰਿਡ ਆਫ ਕਿਵੇਂ ਕਰਨ, ਲੇਕਿਨ ਹੱਲ ਨਹੀਂ ਹੈ।
ਅੱਛਾ,
ਜੇ ਘਰ ਸਬਜ਼ੀ ਲਾਈ, ਕੀੜਾ ਓਨਾ ਖਤਰਨਾਕ ਨਹੀਂ ਹੈ ਜਿੰਨੀ ਜ਼ਹਿਰ ਸਪਰੇਅ ਹੈ।
ਜਿੰਨੀ ਸਪਰੇਅ ਆ।
ਮੈਂ ਭਾਵੇਂ ਸਾਰੀ ਉਮਰ, ਪਰ ਮੈਂ ਹੁਣ ਦੇਖੋ ਭਾਜੀ, ਗ੍ਰੀਨ ਹੁਣ ਦੇਖੋ ਇੱਦਾਂ ਹੁੰਦਾ ਗ੍ਰੀਨ ਸਪਰੇਆਂ, ਦੇਖੋ ਗ੍ਰੀਨ ਅਸੀਂ ਹੁਣ ਕਈ ਟੈਕਨੋਲੋਜੀ ਕੰਪਨੀਆਂ ਗ੍ਰੀਨ ਲੈ ਆਈਆਂ, ਵੱਡੀਆਂ ਵੱਡੀਆਂ ਕੰਪਨੀਆਂ ਹੁਣ ਇਹੋ ਜਿਹੀਆਂ ਵੀ ਉਹ ਜ਼ਹਿਰ ਵਿੱਚ ਨਾ ਜਾਵੇ ਥਰੂ ਜਿਹੜਾ ਕੀੜਾ ਮਾਰੇ।
ਇਹ ਤਾਂ ਹੈ। ਕਿੰਨੀ ਕੁ ਖਤਰਨਾਕ ਹੈ ਜੀ? ਕਿੱਥੋਂ ਤੱਕ ਮਾਰ ਕਰਦੀ ਆ? ਹੂੰ ਹੂੰ ਗ੍ਰੀਨ ਦਾ ਮਤਲਬ ਕੀ ਹੈ ਜੀ?
ਗ੍ਰੀਨ ਦੇਖੋ, ਚਾਰ ਕ੍ਰੋਸ ਹੁੰਦੇ ਆ।
ਹੂੰ
ਸਭ ਤੋਂ ਖਤਰਨਾਕ ਲਾਲ ਕ੍ਰੋਸ ਦੀ ਦਵਾਈ ਹੈ, ਜਿਹੜੀ ਸਭ ਤੋਂ ਖਤਰਨਾਕ, ਜਿਹੜੇ ਰੈੱਡ ਰੰਗ ਦੀ ਦਵਾਈ, ਬੋਤਲ ਦੇ ਨਿਸ਼ਾਨ ਹੁੰਦਾ, ਹਾਂ, ਲਾਲ ਨਿਸ਼ਾਨ ਦਾ।
ਯਾਨੀ ਕਿ ਤੁਸੀਂ ਕਹਿੰਦੇ ਬੋਤਲ ਦੇ ਉੱਪਰ ਜੇ ਲਾਲ ਲੱਗਿਆ ਹੋਇਆ। ਅੱਛਾ, ਠੀਕ।
ਉਸ ਤੋਂ ਬਾਅਦ ਪੀਲਾ ਆਉਂਦਾ, ਫਿਰ ਨੀਲਾ, ਫਿਰ ਹਰਾ ਆਉਂਦਾ। ਹਰਾ ਸਭ ਸੇਫ ਹੈ, ਹਾਂਜੀ, ਸੇਫ ਹੈ।
ਮਤਲਬ ਹਰੇ ਵਾਲੀ ਬੈਸਟ ਆ, ਸੇਫ ਆ।
ਦੇਖੋ, ਉਹ ਦਵਾਈਆਂ ਜਿਹੜੀਆਂ ਅਸੀਂ ਉਹਨੂੰ ਰਿਕਮੈਂਡ ਕਰਦੇ ਹਾਂ ਜ਼ਿਆਦਾ।
ਵਾਹ। ਅੱਛਾ,
ਅਸੀਂ ਲੋਕਾਂ ਨੂੰ ਨੀਮ ਦੀ ਵੀ ਕਹਿਣ ਲੱਗ ਗਏ, ਯਾਰ ਤੂੰ ਨੀਮ ਸਪਰੇਅ ਕਰ ਲਾ ਵੀ ਨਿੰਮ ਦੀ, ਉਹਦਾ ਪਾਣੀ ਕਰਕੇ ਉਹ ਪਾ ਲਾ, ਲੇਕਿਨ ਜ਼ਹਿਰ ਜਿਹੜੀ ਆ ਨਾ ਉਹਨੂੰ ਥੋੜ੍ਹਾ ਜਿਹਾ ਦੇਖੋ ਕੰਮ ਦੇਖੋ ਜਿਹੜਾ ਤਾਂ ਥੋੜ੍ਹਾ ਬਹੁਤਾ ਕੱਢ, ਲੇਕਿਨ ਪਲਾਂਟ ਨੂੰ ਜੇ ਅਨਨਸੈਸਰੀ ਘਰ ਲਾਏ ਆ ਥੋੜ੍ਹੇ ਬਹੁਤੇ, ਹੁਣ ਘਰ ਸਬਜ਼ੀ, ਮੈਂ ਘਰ ਦੀ ਗੱਲ ਕਰਦਾ, ਦੇਖੋ ਵੱਡੀ ਜਦੋਂ ਵੱਡੀ ਹੁੰਦੀ ਨਾ ਕ੍ਰੌਪ, ਜਿਵੇਂ 5 ਕਿੱਲੇ ਲਾਏ, 2 ਕਿੱਲੇ ਲਾਏ, ਉਹ ਤਾਂ ਕਿਸਾਨਾਂ ਨੂੰ ਦਵਾਈ ਤੋਂ ਬਗੈਰ ਨਹੀਂ ਹੱਲ, ਪਰ ਉਹ ਨੀਲੀ ਹਰੀ ਦੋ ਚੀਜ਼ਾਂ ਯੂਜ਼ ਕਰਨ, ਘੱਟ ਵੱਧ ਕਰ ਸਕਦਾ ਉਹ, ਲੇਕਿਨ ਉਹ ਵੀ ਟੰਨੀ ਉਹੀ ਗੱਲ ਆ ਉਹਦੇ 'ਚ।
ਨਿੰਮ। ਅੱਛਾ, ਨਿੰਮ ਪੂਰਾ ਕੰਮ ਕਰਦੀ, ਥੋੜਾ ਜਿਹਾ ਘੱਟ ਕਰ ਲੂਗੀ। ਹੂੰ ਅੱਛਾ, ਹੂੰ ਹੂੰ ਅੱਛਾ, ਥੋੜਾ ਜਿਹਾ ਘੱਟ ਵੱਧ ਕਰ ਸਕਦੇ, ਪਰ ਉਹ ਕਹਿਣਗੇ ਸਾਡਾ ਝਾੜ ਘੱਟ ਗਿਆ।
ਜੇ ਹੁਣ ਮਿਰਚਾਂ ਲਾਈਆਂ ਜਾਂ ਗਾਜਰ, ਹੁਣ ਮਿਰਚਾਂ ਲਾਉਂਦੇ, ਮਿਰਚਾਂ 'ਚ ਬੜਾ ਪੈਸਾ ਕਮਾ ਸਕਦੇ ਆ।
ਹੂੰ
ਮਿਰਚਾਂ ਲਾਈਆਂ ਤਾਂ ਉਹਦੇ 'ਚ ਸਪਰੇਆਂ ਕੁਛ ਹੈਗੀਆਂ ਕਰਨੀਆਂ ਪੈਂਦੀਆਂ।
ਅੱਛਾ
ਲੇਕਿਨ ਮੈਂ ਵੈਸੇ ਤੁਸੀਂ ਹੁਣੇ ਮੈਨੂੰ ਪੁੱਛਿਆ ਸੀ ਨਾ ਜਿਹੜਾ ਜਾਪਾਨ, ਮੈਂ ਪੈਗਰੋ ਕੰਪਨੀ ਆ ਸਾਡੇ ਉੱਥੇ, ਜਦੋਂ ਸਰਹੰਦ ਜਾਂਦੇ ਨਾ ਖੱਬੇ ਹੱਥ ਆਉਂਦੀ ਪੈਗਰੋ, ਉਹ ਮੈਂ ਉਹ ਢਿੱਲੋਂ ਸਾਹਿਬ ਨੇ ਉਹਨਾਂ ਦੇ, ਉਹ ਖੰਗੂੜਾ ਸਾਹਿਬ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ ਪਿੱਛੇ ਜਿਹੇ।
ਜੀ, ਅੱਛਾ
ਉਹ ਪੈਗਰੋ ਕੰਪਨੀ ਇੱਥੋਂ ਆ ਜਿਹੜੇ ਉਹਨਾਂ ਨੇ ਜ਼ਿਮੀਂਦਾਰ 400-500 ਜ਼ਿਮੀਂਦਾਰ ਨੇੜੇ ਜੋੜਿਆ ਹੋਇਆ।
ਅੱਛਾ,
ਜਿਵੇਂ ਹੁਣ ਮੇਰਾ ਇੱਕ ਜ਼ਿਮੀਂਦਾਰ ਹੈ ਉੱਥੇ ਦਾ, ਉਹਨੇ ਹਰੀ ਕੈਪਸੀਕਮ ਲਾਉਂਦਾ ਉਹ ਆਪਣਾ ਜੋ, ਹਾਂ, ਸ਼ਿਮਲਾ ਮਿਰਚ, ਅਤੇ ਉਹ ਵੀ ਇਹੀ ਕੰਮ ਕਰਦੇ 600-700 500, ਜਿਵੇਂ ਉਹ ਚੰਡੀ ਜਿੱਥੇ ਐਕਸਪੋਰਟ ਕਰਕੇ ਪੈਸਾ ਕਮਾ ਸਕੇ।
ਸ਼ਿਮਲਾ ਮਿਰਚ। ਹੂੰ ਮਤਲਬ 500 ਜ਼ਿਮੀਂਦਾਰ ਇਕੱਠਾ ਕੀਤਾ, ਉਹ ਸਾਰੇ ਮਿਰਚ ਲਾ ਰਹੇ ਆ, ਤੂੰ ਕਿੱਥੇ ਵੇਚ ਰਹੇ ਆ?
ਇਕੱਠਾ ਕੀਤਾ ਅਤੇ ਮਿਰਚ ਲਾ ਰਹੇ ਅਤੇ ਉਹ ਉਹਨਾਂ ਦੀ ਚੰਡੀਗੜ੍ਹ ਵਾਲੀ ਮਾਰਕੀਟ ਵੀ ਹੈ ਜਾਂ ਦੂਜੀਆਂ ਸਟੇਟ ਜਗ੍ਹਾ, ਕਈ ਦਿੱਲੀ ਮਾਰਕੀਟ 'ਚ, ਮਤਲਬ ਦੋ ਮਾਰਕੀਟਿੰਗ ਲਈ ਪੈਸਾ ਜਿਹੜਾ ਕਮਾਇਆ ਜਾ ਸਕੇ।
ਦੂਰ ਭੇਜਦੇ, ਮਾਰਕੀਟਿੰਗ ਕਰਦੇ ਆ। ਅੱਛਾ ਅੱਛਾ,
ਦੇਖੋ, ਤੁਸੀਂ ਕਹਿੰਦੇ ਹੋ ਨਾ ਵੀ ਪੈਸਾ ਉਹਦੇ ਕੋਲ ਆਉਣਾ ਚਾਹੀਦਾ।
ਕਾਫੀ ਪੈਸਾ ਕਮਾ ਰਹੇ ਉਹ ਜਿਹੜੇ ਉਹ 500 ਕਿਸਾਨ ਆ।
ਹਾਂਜੀ, ਬਿਲਕੁਲ ਜੀ, ਉਹ ਹੈਗੇ ਜਿਹੜੇ, ਹਾਂਜੀ, 400-500 ਕਿਸਾਨ, ਕਈ ਕਿਸਾਨ ਇਹੋ ਜਿਹੇ ਜੇ ਉਹਦੇ ਨਾਲ ਵੀ ਪੈਗੋ ਨਾਲ ਵੀ ਜਿਹੜੇ ਜੁੜੇ ਹੋਏ ਆ ਤੇ ਉਹ ਵੀ ਖਾਸਾ ਪੈਸਾ ਕਮਾ ਰਹੇ ਆ।
ਹੂੰ ਹੂੰ
ਅਤੇ ਜਿਹੜੇ ਸਾਡੇ ਉਹ ਨੀਲੋਂ ਦੇ ਕੋਲ ਸਰਦਾਰ ਜੀ ਨੇ, ਉਹਨਾਂ ਨੇ ਬਹੁਤ ਵਧੀਆ ਉੱਥੇ ਆਪਣਾ ਸਿਸਟਮ ਗਾਇਆ, ਉਹ ਵੀ ਉਹਨਾਂ ਦੇ ਨਾਲ ਵੀ ਜਿਹੜੇ ਕਿਸਾਨ ਵੀ ਜੁੜੇ ਆ।
ਅੱਛਾ,
ਅਤੇ ਲੇਕਿਨ ਮੈਨੂੰ ਇਹੀ ਹੁੰਦਾ ਵੀ ਦੇਖੋ, ਕਈ ਚੀਜ਼ਾਂ ਇਹੋ ਜਿਹੀਆਂ ਜਿਹਦੇ 'ਚ ਉਹਨਾਂ ਨੂੰ ਕਮਾਈ ਕੀਤੀ ਜਾ ਸਕਦੀ ਹੈ, ਲੇਕਿਨ ਮੇਰੇ 'ਚ ਇਹ ਆ ਵੀ ਜ਼ਿੰਦਗੀ 'ਚ ਕਿਸਾਨਾਂ ਨੂੰ ਇੱਕ ਤਾਂ ਆਪਣੀ ਜਿਹੜੀ ਵੀ ਫਸਲ ਆ, ਲਾਈ ਹੋਈ ਹੈ, ਮਤਲਬ ਉਹਨੂੰ ਇੱਕ ਮਿਹਨਤ ਨਾਲ ਦੇਖਣਾ ਪੈਣਾ, ਬੂਟਿਆਂ ਨਾਲ ਗੱਲਾਂ ਕਰੋ।
ਹੂੰ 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 ਹਾਂਜੀ, ਠੀਕ ਹੈ ਜੀ।
ਲੇਕਿਨ ਤੁਸੀਂ ਹੁਣ ਖਾਦਾਂ ਦੀ ਗੱਲ ਕਰਦੇ ਆ, ਦੇਖੋ ਇਨਪੁਟ ਕਾਸਟ ਕਿਉਂ ਵਧਾ ਲੈਂਦੇ ਆ।
ਹੂੰ ਹੂੰ
ਹੁਣ ਆਲੂ ਵਾਲੇ ਜ਼ਿਮੀਂਦਾਰ ਪਹਿਲਾਂ 5-5, 6-6 ਗੱਟੂ ਪਾ ਲੈਂਦੇ ਸੀ ਜੀ DAP ਦੇ, ਖਰਚਾ ਬੜਾ ਵੱਧਦਾ ਪਿਆ ਹੁੰਦਾ ਸੀ, ਅਤੇ ਉਹ ਹੁਣ ਉਹ ਆ ਗਿਆ 2-2.5 'ਤੇ ਆ ਗਏ।
ਹਾਂਜੀ, ਆਲੂ ਖਾਦ ਦੇ ਉੱਪਰ ਹੀ ਪਿਆ ਹੁੰਦਾ ਸੀ ਬੇਸਿਕਲੀ, ਮਿੱਟੀ ਥੱਲੇ।
ਕਿਉਂਕਿ ਮੈਂ ਕਿਸਾਨਾਂ ਨੂੰ, ਤੁਸੀਂ ਮਿੱਟੀ ਦੀ ਗੱਲ ਕੀਤੀ ਆ, ਤਾਂ ਅਸੀਂ ਕਿਸਾਨਾਂ ਨੂੰ ਕਹਿੰਦੇ ਹਾਂ ਵੀ ਮਿੱਟੀ ਦੀ ਪਰਖ ਆ ਜਿਹੜੀ, ਬੰਦੇ ਦੀ ਪਰਖ ਆ, ਜੇ ਤੁਸੀਂ ਕਿਤੇ ਚੱਲ ਜਾਓ ਤੁਹਾਨੂੰ ਘੰਟੇ 'ਚ ਸਾਰੀ ਹਾਲੇ ਤੱਕ ਪਤਾ ਲੱਗ ਜਾਂਦਾ, ਲੇਕਿਨ ਜ਼ਿਮੀਂਦਾਰ ਨੂੰ ਮਿੱਟੀ ਦੀ ਪਰਖ ਨਹੀਂ ਪਤਾ ਲੱਗਦੀ, ਕਰਾਉਂਦੇ ਚਾਹੁੰਦੇ ਆ।
ਹਾਂਜੀ। ਹੂੰ ਪਤਾ ਲੱਗ ਜਾਂਦਾ। ਅੱਛਾ, ਮਿੱਟੀ ਦੀ ਪਰਖ ਤੋਂ ਕੀ ਮਤਲਬ ਤੁਹਾਡਾ ਵੀ ਉਹ ਪਰਖ ਕਰਾਉਣ ਵੀ ਉਸੇ ਟਾਈਪ ਦੀ ਫਸਲ ਬੀਜਣ ਜਾਂ ਪਤਾ ਕਰਨ ਵੀ ਮਿੱਟੀ ਹੈ ਕੀ ਆ?
ਨਹੀਂ ਪਤਾ ਮਿੱਟੀ ਵਿੱਚ ਹੈ ਕੀ ਆ, ਜੇ ਉਹਦੇ 'ਚ ਕਿੰਨਾ ਹੁਣ ਪੋਟਾਸ਼ ਦੀ ਕਮੀ ਹੈ।
ਅੱਛਾ। ਅੱਛਾ
ਦੇਖੋ ਉਹਦੇ 'ਚ, ਦੇਖੋ ਮੈਂ ਹੁਣ ਤੁਹਾਨੂੰ ਉਹਦੀ ਵੀ ਲੈਬੋਰਟਰੀ ਬਹੁਤ ਵੱਡਾ ਪੰਜਾਬ, ਚਾਹੇ ਪੰਜਾਬ 'ਚ ਕਈ ਮਿੱਟੀ ਪਰਖ ਬਣ ਗਈਆਂ ਹੁਣ, ਬਹੁਤ ਯੂਨੀਵਰਸਿਟੀ 'ਚ ਆਉਂਦੇ ਆ ਜਿਹੜੇ ਬੰਦੇ ਸਾਡੇ ਕੋਲ ਟਾਈਮ ਕੱਢ ਕੇ PAU ਆਉਂਦੇ, ਉਹ ਜਿਹਨੂੰ ਅਸੀਂ ਪਿੰਡਾਂ 'ਚ ਕਹਿੰਦੇ ਹਾਂ ਵੀ ਤੁਸੀਂ ਇੱਕ ਦਿਨ ਕੱਢ ਕੇ ਸਾਡੇ ਕੋਲ ਆ ਜਾਓ, ਸੋਇਲ ਦੀ ਲੈ ਕੇ ਜਾਓ, ਤੁਸੀਂ ਸ਼ਾਮ ਨੂੰ ਪਤਾ ਲੱਗੋ ਵੀ ਤੁਹਾਡੀ।
ਜੀ, ਠੀਕ। ਹੂੰ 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 ਉਹ ਕੀ ਇੱਕ ਕਿੱਟ ਆ, ਛੋਟਾ ਜਿਹਾ ਇਕਵਿਪਮੈਂਟ ਆ?
ਹਾਂ ਹਾਂ ਕਿ ਬਿਲਕੁਲ ਮਿੱਟੀ ਲੈ ਕੇ ਆਉਂਦੇ ਨਾ ਜਦੋਂ, ਤੇ ਅਸੀਂ ਉਹਦਾ ਟੈਸਟ ਰਿਪੋਰਟ ਆਉਂਦੀ ਹੈ, ਉਹਦੇ 'ਚ ਲਿਖਿਆ ਹੁੰਦਾ ਵੀ ਤੁਸੀਂ ਇਹਦੇ 'ਚ ਨਿਊਟਰੀਐਂਟ ਦੀ ਕਿਹੜੀ ਕਮੀ ਹੈ ਅਤੇ ਕਿਹੜੀ ਖਾਦ, ਕਿਹੜੇ ਤੱਤ ਤੁਸੀਂ ਪਾਣੇ ਆ, ਤਾਂ ਕਿਹੜੀ ਤੁਹਾਨੂੰ ਯੂਰੀਆ ਕਿੰਨਾ, ਯੂਰੀਆ ਦੀ ਪੈਕੇਜ ਐਂਡ ਪ੍ਰੈਕਟਿਸ ਵਿੱਚ ਜੇ 110 ਕਿਲੋ, 110 ਕਿਲੋ ਲਿਖਿਆ, ਤੇ ਕਈ ਬੰਦੇ ਕਹਿੰਦੇ ਵੀ ਝਾੜ ਵਧਾ ਕੇ ਅਸੀਂ ਜ਼ਿਆਦਾ ਪਾ ਲੈਂਦੇ ਹਾਂ ਝੋਨੇ 'ਚ, ਕਈ ਲੋਕ ਜ਼ਿਆਦਾ, ਉਹਨੂੰ ਹੁੰਦਾ ਮੇਰਾ ਝਾੜ ਵੱਧ ਜੂ, ਲੇਕਿਨ ਉਹਦੇ ਨਾਲ ਕੀੜਾ ਵੀ ਵੱਧ ਜਾਂਦਾ।
ਅੱਛਾ। ਹੂੰ ਕਿਹੜਾ ਤੱਤ ਹੈ ਕਿਹੜਾ ਨਹੀਂ ਹੈ। ਹੂੰ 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 ਹਾਂ, ਹੋਰ ਚੀਜ਼ਾਂ।
ਹੁਣ ਹੌਪਰ ਆ ਗਿਆ ਪਿੱਛੇ ਜਿਹਾ ਝੋਨੇ 'ਤੇ, ਰਾਤੋਂ ਰਾਤ ਕੀੜਾ ਖਾ ਗਿਆ।
ਹੂੰ ਓਹੋ
ਹੌਪਰ ਇੱਕ ਐਸਾ ਪਲਾਂਟ ਹੌਪਰ, ਉਹ ਸਾਂਭਿਆ, ਉਹਦੇ ਪਿੱਛੇ ਫਿਰ ਬਹੁਤ ਮਹਿੰਗੀਆਂ ਸਪਰੇਆਂ ਕਰਨੀਆਂ ਪੈਂਦੀਆਂ। ਕਈ ਐਸੇ ਕਿਸਾਨ ਵੀ ਹੈਗੇ ਆ ਜਿਹੜੇ ਸਪਰੇਅ ਨਹੀਂ ਕਰਦੇ। ਅਤੇ ਮੈਨੂੰ ਮਤਲਬ ਮੇਰਾ ਜ਼ਿੰਦਗੀ ਦਾ।
ਕਰਦੇ। ਦੋ ਗੱਲਾਂ ਮੈਂ ਮੱਲੀ ਸਾਹਿਬ ਤੁਹਾਡੇ ਕੋਲ ਪੁੱਛਣੀ ਆ।
ਹਾਂ ਹਾਂਜੀ ਹਾਂ ਹਾਂ ਹਾਂਜੀ ਮੈਂ ਸੋ ਨਾਈਸ।
ਤੁਹਾਡਾ ਧੰਨਵਾਦ ਸੱਚੀ, ਮੈਨੂੰ ਬਹੁਤ ਆਨੰਦ ਆ ਰਿਹਾ ਕਿਉਂਕਿ ਮੈਂ ਵੀ ਮਿੱਟੀ ਨਾਲ ਜੁੜਿਆ ਤੇ ਮੇਰਾ ਖਿਆਲ ਆ ਵੀ ਆਪਾਂ ਨੂੰ ਨਾ ਇਹ ਲੰਮਾ ਕਰਨਾ ਪੈਣਾ ਪੋਡਕਾਸਟ, ਤਾਂ ਆਪਾਂ ਦੋ ਭਾਗ ਪਾ ਦੇਵਾਂਗੇ, ਠੀਕ ਆ?
ਹਾਂ ਹਾਂ ਕੋਈ ਗੱਲ ਨਹੀਂ, ਕੋਈ ਨੋ ਪ੍ਰੋਬਲਮ। ਹਾਂਜੀ
ਮੈਨੂੰ ਇੱਕ ਦੱਸੋ ਵੀ ਤੁਹਾਨੂੰ ਬਾਹਰ USA, Canada, Australia ਜਾਂ ਹੁਣ ਤੁਸੀਂ ਕਹਿੰਦੇ ਕਿ ਅੱਗੋਂ ਅਸੀਂ ਯੂਰਪ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਇੱਥੇ ਤੇ ਪੰਜਾਬ ਜਾਂ ਇੰਡੀਆ ਦੀ ਕਹਿ ਲਓ ਵੀ ਇੱਥੇ ਕੀ ਫਰਕ ਲੱਗਾ ਤੁਹਾਨੂੰ, ਵੱਡੇ ਫਰਕ ਕੀ ਲੱਗੇ ਖੇਤੀਬਾੜੀ ਆ ਦੋਨਾਂ 'ਚ?
ਹਾਂਜੀ ਬਿਲਕੁਲ ਕੰਟੈਕਟ। ਹਾਂਜੀ ਹਾਂਜੀ ਹਾਂ ਮੈਂ ਦੇਖੋ ਸਰ, ਮੈਂ ਗਲੋਬਲ ਫਾਰਮਰ ਨੈਟਵਰਕ ਦਾ ਮੈਂਬਰ ਵੀ ਹਾਂ। ਗਲੋਬਲ ਫਾਰਮਰ ਨੈਟਵਰਕ ਜਿਹੜੀ ਕਿ ਇੱਕ ਬਹੁਤ ਵਧੀਆ ਆਰਗੇਨਾਈਜੇਸ਼ਨ, ਮੈਨੂੰ 2018 'ਚ ਮੈਨੂੰ ਮੈਂਬਰ ਕਿਸੇ ਨੇ ਬਣਾ ਤਾ, ਕਿਉਂਕਿ ਪਹਿਲਾਂ ਮੈਂ ਨਿਊ ਫੀਲਡ ਫਾਰਮਿੰਗ ਸਕਾਲਰ ਇੱਕ ਆਸਟ੍ਰੇਲੀਆ ਤੋਂ ਸ਼ੁਰੂ ਹੋਈ ਸੀ, ਉਹਨਾਂ ਨੂੰ ਮੈਂ ਹੋਸਟ ਕਰਦਾ ਸੀ ਆਪਣੇ, ਉਹਨਾਂ ਨੇ ਵੀ ਮੈਨੂੰ ਤਿੰਨ ਪੰਜਾਬ ਵਿੱਚ ਉਹ ਆਉਂਦੇ ਸੀ ਸਕਾਲਰ, ਅਤੇ ਮੈਂ ਉਹਨਾਂ ਤੋਂ ਬਹੁਤ ਲਰਨ ਕਰਦਾ ਸੀ ਵੀ ਇਹ ਕੀ ਕਰਦੇ ਆ ਆਪਣੇ ਕੰਸਟ੍ਰੇਨ।
ਅੱਛਾ ਜੀ। ਅੱਛਾ, ਪੰਜਾਬ ਦੇ ਵਿੱਚ? ਅੱਛਾ। ਹਾਂ, ਤੁਹਾਡਾ ਸ਼ੌਂਕ।
ਬਿਲਕੁਲ ਸ਼ੌਕ ਸੀ ਉਹਨਾਂ ਦੇ। ਦੇਖੋ ਕਿਸਾਨ ਦਾ ਦੁੱਖ ਦੀ ਰਗ ਕਹਿੰਦੇ ਹੋ ਨਾ, ਕਿਸੇ ਨੂੰ ਪੁੱਛੋ ਵੀ ਤੁਹਾਡੇ ਕੰਸਟ੍ਰੇਨ ਕੀ ਹੈ, ਦੁੱਖ ਦੀ ਰਗ ਸਭ ਜਗ੍ਹਾ ਇੱਕੋ ਹੀ ਹੈ।
ਹੂੰ
ਹਰ ਇੱਕ ਜਗ੍ਹਾ 'ਤੇ ਲੇਬਰ ਦੀ ਪ੍ਰੋਬਲਮ ਆ, ਹਰ ਜਗ੍ਹਾ 'ਤੇ ਪਾਣੀ ਮਹਿੰਗਾ ਹੋ ਰਿਹਾ ਜਾਂ ਖਰਚੇ ਜ਼ਿਆਦਾ, ਝਾੜ ਨਹੀਂ।
ਹੂੰ
ਹਰ ਦੁਨੀਆ ਭਰ ਦੇ ਕਿਸਾਨਾਂ ਨੂੰ ਅਸੀਂ ਇਹੀ ਹੈ, ਜੇ ਤੁਸੀਂ ਆਸਟ੍ਰੇਲੀਆ ਦੇ ਜ਼ਿਮੀਂਦਾਰ ਗਿਆ ਜਾਂ ਕਿਤੇ ਵੀ ਗਿਆ, ਉਹਦੇ ਕਰਕੇ ਮੈਂ ਬਹੁਤ ਸਾਰਾ ਇਹ ਇਸ ਕਰਕੇ ਮੈਨੂੰ ਸੀਗਾ ਵੀ ਹੁਣ ਮੈਨੂੰ ਕਈ ਦੇਸ਼ਾਂ 'ਚ ਜਾਣ ਦਾ ਮੌਕਾ ਮਿਲਿਆ। ਮੈਂ ਝੋਨੇ ਦੀਆਂ ਜਿਵੇਂ ਪਹਿਲਾਂ ਚਾਈਨਾ ਗਿਆ, ਮੇਰੇ ਨਾਲ ਡਾਕਟਰ ਗੋਸਲ ਵੀ ਸੀਗੇ। ਅਸੀਂ 2002 'ਚ ਇੰਟਰਨੈਸ਼ਨਲ ਰਾਈਸ ਕਾਂਗਰਸ, ਬਹੁਤ ਸਾਰੀ ਹਾਈਬ੍ਰਿਡ 'ਤੇ ਅਸੀਂ ਕੰਮ ਦੇਖਿਆ। ਅਤੇ ਉਸ ਤੋਂ ਬਾਅਦ ਮੈਂ ਜਾਪਾਨ ਆਇਆ, ਵਰਲਡ ਕਾਂਗਰਸ ਹੋਈ ਰਾਈਸ ਦੀ, ਉਹ ਵੀ ਦੇਖਿਆ। ਫਿਰ ਵੀਅਤਨਾਮ ਤਾਂ ਚਲੋ ਜਾਣ, ਲੇਕਿਨ ਵੀਅਤਨਾਮ ਦੀ ਮੈਨੂੰ ਇਨਵੀਟੇਸ਼ਨ ਸੀ। ਫਿਰ ਇੰਡੀਆ ਹੋਈ, ਕਈ ਕਾਨਫਰੰਸ ਕੀਤੀਆਂ ਅਟੈਂਡ ਝੋਨੇ 'ਤੇ। ਲੇਕਿਨ ਉਸ ਤੋਂ ਬਾਅਦ ਜਿਹੜਾ ਲਰਨਿੰਗ ਹੁਣ ਇੱਥੇ ਇੰਡੀਆ, ਅਮਰੀਕਾ,
ਜਿਹੜਾ ਤੱਤ ਕੱਢਿਆ ਤੁਸੀਂ ਇਹ ਸਾਰੇ ਚੀਜ਼ਾਂ ਦਾ, ਉਹ ਕੀ ਸੀ?
ਉਹ ਤੱਤ ਇਹ ਸੀ ਵੀ ਦੇਖੋ, ਕਿਸਾਨ ਜਿਹੜਾ ਹੈ ਨਾ ਮਿਹਨਤ, ਹੁਣ ਇੱਥੇ ਹੈਗੇ ਬਹੁਤ ਵੱਡੇ ਲਾਰਜ ਫਾਰਮਰ ਨੇ, ਸਾਡੇ ਸਮਾਲ ਫਾਰਮਰ ਹੈ।
ਵੱਡੇ ਫਾਰਮਰ,
ਹਰ ਇੱਕ ਦੇਖੋ ਜੋ ਪੰਜ ਖੇਤੇ, ਉਹਨਾਂ ਨੂੰ ਇਕੱਠੇ ਜਿਹੜੇ ਹੋ ਕੇ ਕੋਆਪਰੇਟਿਵ ਤਰੀਕੇ ਨਾਲ, ਹੁਣ 10 ਅਸੀਂ ਕਹਿੰਦੇ ਰਹਿੰਦੇ ਹਾਂ ਵੀ ਤੁਸੀਂ ਇਕੱਠੇ ਹੋ ਜਾਓ ਕਿਸਾਨ ਵੀਰੋ, ਇਕੱਠੇ ਹੋ ਕੇ ਤੁਸੀਂ ਕੁਛ ਵੀ ਉਗਾਓਗੇ ਤੇ ਤੁਸੀਂ ਕਮਾਈ ਕਰ ਸਕਦੇ ਹੋ।
2, 4, 5 ਖੱਤੇ, ਮਤਲਬ ਇਕੱਠੀ ਦਵਾਈ ਲਿਆਓ, ਇਕੱਠੀ ਖਾਦ ਲਿਆਓ, ਇਕੱਠਾ ਬੀਜ ਲਿਆਓ।
ਬਿਲਕੁਲ। ਲੇਕਿਨ ਕਈ ਲੋਕ ਐਸੇ ਵੀ ਹੈ ਦੁਨੀਆ 'ਚ ਜਿਹੜੇ ਕਿਸਾਨਾਂ ਨੂੰ ਚਾਹੁੰਦੇ ਨਹੀਂ ਵੀ ਇਹ ਇਕੱਠੇ ਹੋ ਜਾਣ। ਉਹ ਚਾਹੁੰਦੇ ਵੀ ਕਿਉਂਕਿ ਉਹਨਾਂ ਦੇ ਪਤਾ ਨਹੀਂ ਕੀ ਬੈਨੀਫਿਟ, ਉਹਨਾਂ ਨੂੰ ਵੀ ਸਾਡੇ ਕੋਲ ਫਸਲ ਪਤਾ ਨਹੀਂ ਆਉਣੀ, ਚਾਹੇ ਉਹ ਕਿਸੇ ਤਰ੍ਹਾਂ। ਲੇਕਿਨ ਕਿਸਾਨਾਂ ਨੂੰ ਜੇ ਤੁਸੀਂ ਜੀਣ ਦਿਓਗੇ ਨਾ, ਤਾਂ ਤੁਹਾਡੀ ਵੀ ਜ਼ਿੰਦਗੀ ਹੈ। ਮੈਂ ਆੜ੍ਹਤੀਆਂ ਨੂੰ ਵੀ ਕਹਿੰਦਾ ਹੁੰਦਾ, ਜੇ ਕਿਸਾਨ ਹੋ ਤਾਂ ਤੁਸੀਂ ਹੋ, ਜਾਂ ਦੁਕਾਨਦਾਰਾਂ ਨੂੰ ਵੀ ਸਾਡੇ।